ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਇੱਕ ਸ਼ੇਅਰ ਸੁਣਾਉਂਦੇ ਹਾਂ ਕਿ नए सफ़र में खामोशी को चुना मैंने, नए सफ़र में खामोशी को चुना मैंने, क्योंकि बिना गलती के बहुत कुछ सुना मैंने। ਬਿਲਕੁਲ, ਜਦੋਂ ਨਾ ਕਈ ਚੀਜ਼ਾਂ ਦਾ ਲੱਗਦਾ ਆ ਕਿ ਕੋਈ ਜਵਾਬ ਨਹੀਂ, ਤਾਂ ਬਹੁਤ ਕੁਝ ਲੋਕ ਸੁਣਾ ਜਾਂਦੇ ਆ, ਬਹੁਤ ਕੁਝ ਕਹਿ ਜਾਂਦੇ ਆ। ਕਿਸੇ ਦਾ ਬੜਾ ਵਧੀਆ ਕੁਐਸਚਨ ਸੀ ਤੇ ਮੈਂ ਤਕਰੀਬਨ ਉਹਨਾਂ ਨੂੰ ਜਵਾਬ ਵੀ ਦੇ ਦਿੱਤਾ ਸੀ ਕਿ ਅਸੀਂ ਜੰਗ ਬਾਰੇ ਜਾਂ ਕਿਸੇ ਬਾਰੇ ਕੋਈ ਵੀ ਭਵਿੱਖਬਾਣੀ ਕਦੇ ਜ਼ਿੰਦਗੀ 'ਚ ਹੁੰਦੀ ਨਹੀਂ। ਉਹਨਾਂ ਨੇ ਬਹੁਤ ਵਧੀਆ ਲੌਜੀਕਲੀ ਦੋ ਤਿੰਨ ਜਵਾਬ ਦਿੱਤੇ। ਉਹਨਾਂ ਨੇ ਕਿਹਾ ਕਿ ਮੈਂ ਤੁਹਾਨੂੰ ਜੰਗ ਬਾਰੇ ਪੁੱਛਿਆ ਸੀ, ਤੁਸੀਂ ਗੁੱਸੇ ਨਾਲ ਜਵਾਬ। ਗੁੱਸਾ ਨਹੀਂ ਜੀ, ਮੈਂ ਗੱਲ ਹੀ ਇਦਾਂ ਕਰਦੀ ਹਾਂ। ਜਿਹੜੇ ਲੋਕ ਮੇਰੇ ਕੋਲ ਆਉਂਦੇ ਆ, ਉਹਨਾਂ ਨੂੰ ਪਤਾ ਮੇਰਾ ਗੱਲਬਾਤ ਕਰਨ ਦਾ ਤਰੀਕਾ ਹੀ ਇਦਾਂ ਹੈ। ਗੁੱਸਾ ਕਿਉਂ? ਕਿਉਂ ਬਈ? ਮੈਨੂੰ ਤੇ ਕਈ ਵਾਰੀ ਲੋਕ ਪੁੱਛਦੇ ਜੀ ਆਹ ਕਿਉਂ ਨਾ ਕਰੀਏ, ਮੈਂ ਕਹਿੰਦੀ ਹਾਂ ਸ਼ਾਬਾਸ਼, ਤੁਸੀਂ ਮੈਨੂੰ ਦੱਸ ਦਿਓ ਕਿ ਕਿਉਂ ਕਰਨਾ ਆ ਤੇ ਮੈਂ ਵੀ ਕਰ ਲੂੰਗੀ। ਕਹਿਣ ਦਾ ਮਤਲਬ ਅਗਰ ਤੁਹਾਡੇ ਕੋਲ ਲੌਜਿਕ ਹੈ, ਤੱਥ ਹੈ, ਤਾਂ ਤੁਸੀਂ ਹਰ ਚੀਜ਼ ਦਾ ਰਿਪਲਾਈ ਕਰ ਸਕਦੇ ਹੋ। ਹੁਣ ਉਹਨਾਂ ਨੇ ਬੜਾ ਲੰਬਾ ਸਾਰਾ ਕੁਐਸਚਨ ਭੇਜਿਆ ਤੇ ਮੇਰਾ ਫਰਜ਼ ਵੀ ਬਣਦਾ ਉਹਨਾਂ ਨੂੰ ਥੋੜ੍ਹਾ ਜਿਹਾ ਜਵਾਬ ਦੇਵਾਂ। ਬਿਲਕੁਲ ਭਾਈ ਸਾਹਿਬ, ਤੁਸੀਂ ਬਿਲਕੁਲ ਸਹੀ ਕਿਹਾ ਆ, ਤੁਸੀਂ ਬਿਲਕੁਲ ਸਹੀ ਕਿਹਾ ਕਿ ਲੌਜਿਕ ਤੇ ਦੋਵਾਂ ਦੀ ਭੈਣ ਦੀ ਗੱਲ ਪ੍ਰਭਾਵਸ਼ਾਲੀ ਹੈ ਤੇ ਲੌਜਿਕ ਨਾਲ ਹੀ ਤੁਹਾਨੂੰ ਜਵਾਬ ਦੇਣਾ ਚਾਹੀਦਾ ਸੀ। ਮੈਂ ਲੌਜਿਕ ਕਹਿੰਦੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤੁਸੀਂ ਇਹ ਦੱਸ ਰਹੇ ਹੋ ਕਿ ਪਾਣੀ ਵਿੱਚ ਆਹ ਚੀਜ਼ ਸੁੱਟ ਦਿਓ ਤੇ ਪਰਮਾਤਮਾ ਦੱਸਦਾ ਇਹਨਾਂ ਨੂੰ ਖਰਾਬ ਨਾ ਕਰੋ। ਹੁਣ ਮੇਰੀ ਇਸ ਗੱਲ ਦਾ ਜਵਾਬ ਸੁਣੋ। ਬਿਲਕੁਲ ਪਵਨ ਗੁਰੂ ਹਵਾ ਗੁਰੂ ਹੈ, ਹਵਾ ਗੁਰੂ ਹੈ। ਉਸ ਤਰ੍ਹਾਂ ਹੀ ਅਸੀਂ ਸਾਹ ਲੈਂਦੇ ਹਾਂ, ਅਸੀਂ ਜੀਵਤ ਹਾਂ ਤਾਂ ਪਰਮਾਤਮਾ ਦੀ ਕਿਰਪਾ ਤੇ ਹੀ ਜੀਵਤ ਹਾਂ, ਕਿਉਂਕਿ ਸਾਹ ਨਹੀਂ ਆਇਆ ਤੇ ਸਾਡੀ ਜ਼ਿੰਦਗੀ ਖਤਮ। ਪਾਣੀ ਪਿਤਾ ਸੁੱਟ ਦੋ ਦਾ ਮਤਲਬ ਕੁਝ ਨਹੀਂ ਹੁੰਦਾ, ਜਲ ਪ੍ਰਵਾਹ ਕਰਨ ਦਾ ਮਤਲਬ ਅੱਗੇ ਲੋਕ ਕੀ ਕਰਦੇ ਸੀ, ਜੇ ਕਿਸੇ ਤਰ੍ਹਾਂ ਨਾਲ ਕਸਮ ਵੀ ਲੈਣੀ ਹੁੰਦੀ ਸੀ ਤਾਂ ਪਾਣੀ ਦੀ ਲੈਂਦੇ ਸੀ, ਇੰਨਾ ਪਵਿੱਤਰ ਹੈ ਪਾਣੀ। ਇੱਕ ਗੱਲ ਹੋਰ ਮੈਂ ਤੁਹਾਨੂੰ ਸਾਇੰਸ ਦੇ ਹਿਸਾਬ ਨਾਲ ਹੀ ਦੱਸਣ ਲੱਗੀ ਹਾਂ ਕਿ ਜਿੰਨੇ ਕਹਿੰਦੇ ਧਰਤੀ ਤੇ ਜੀਵ ਆ, ਮੈਂ ਇੰਨੀ ਸਮਝਦਾਰ ਨਹੀਂ ਆ, ਮੈਂ ਵੀ ਕਿਤੋਂ ਪੜ੍ਹਿਆ ਹੀ ਆ ਤੇ ਤੁਸੀਂ ਵੀ ਕਿਤੋਂ ਪੜ੍ਹ ਹੀ ਲਵੋਗੇ, ਵਿਗਿਆਨੀਆਂ ਨੇ ਦੱਸਿਆ, ਕਹਿੰਦੇ ਜਿੰਨੇ ਧਰਤੀ ਤੇ ਜੀਵ ਨੇ ਉਹਦੇ ਨਾਲੋਂ ਕਿਤੇ ਜ਼ਿਆਦਾ ਪਾਣੀ 'ਚ ਜੀਵ ਨੇ। ਕੁਦਰਤ ਸਭ ਲਈ ਸੋਚਦੀ ਆ। ਤੇ ਜੇ ਅਸੀਂ ਪਾਣੀ ਵਿੱਚ ਚੌਲ ਜਲ ਪ੍ਰਵਾਹ ਕਰ ਦਿੰਦੇ ਆ, ਜੇ ਪਾਣੀ ਦੇ ਵਿੱਚ ਆਪਾਂ ਕੁਛ ਜਿੱਦਾਂ ਜੌਂ ਕੋਈ ਜਲ ਪ੍ਰਵਾਹ ਕਰਦਾ ਆ, ਉਹ ਗਲ ਜਾਂਦੇ ਆ, ਉਹ ਗਲ ਕੇ ਛੋਟੇ ਛੋਟੇ ਜੀਵ ਜੰਤੂਆਂ ਦੇ ਮੂੰਹ 'ਚ ਜਾਂਦੇ ਆ, ਤਾਂ ਸਾਡਾ ਕੀ ਜਾਂਦਾ? ਮੈਂ ਕਦੇ ਵੀ, ਮੈਂ ਕਿਉਂ ਆਪਣੀ ਗੱਲ ਛੱਡੋ, ਜੋ ਵੀ ਲੋਕ ਪਾਣੀ ਨੂੰ ਗੰਦਾ ਕਰਨ ਦਾ ਕੰਮ ਕਰਦੇ ਆ ਉਹ ਕਦੇ ਸੁਖੀ ਰਹਿ ਹੀ ਨਹੀਂ ਸਕਦੇ, ਕਿਉਂਕਿ ਪਾਣੀ ਪਵਿੱਤਰ ਸਭ ਤੋਂ ਜ਼ਿਆਦਾ ਆ। ਇਹ ਗੱਲ ਸੱਚਾਈ ਆ। ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ ਆ ਤਾਂ ਇਹਦਾ ਮਤਲਬ ਬਿਲਕੁਲ ਪਵਿੱਤਰ ਆ। ਠੀਕ। ਹਾਂ, ਮੈਂ ਕਦੇ ਕਦੇ ਕਹਿੰਦੀ ਹਾਂ ਕਿ ਚੌਲ ਚੱਲਦੇ ਪਾਣੀ 'ਚ ਸੁੱਟ ਦਿਓ, ਹਲਦੀ ਚੌਲਾਂ 'ਚ ਮਿਕਸ ਕਰਕੇ ਪੀ ਲਈ, ਜਲ ਪ੍ਰਵਾਹ ਕਰ ਦਿਓ, ਇਹਦੇ ਨਾਲ ਕਿਸੇ ਦਾ ਕੋਈ ਨੁਕਸਾਨ ਨਹੀਂ ਹੁੰਦਾ, ਹੈ ਨਾ। ਦੂਸਰੀ ਗੱਲ, ਤੁਸੀਂ ਕਿਹਾ ਕਿ ਦੂਜਾ ਸੂਰਜ ਨੂੰ ਪਾਣੀ ਦੇਣਾ, ਸੂਰਜ ਤੇ ਪਾਣੀ ਤਾਂ ਜਾਂਦਾ ਨਹੀਂ ਹੈ, ਜੇ ਭੇਜੋਗੇ ਤਾਂ ਉਹ ਠੰਡਾ ਹੋ ਜਾਏਗਾ। ਜਾਂਦਾ ਹੀ ਨਹੀਂ ਹੈ ਬਿਲਕੁਲ। ਅੱਗੇ ਇਹ ਗੱਲ ਕਹਿਣ ਦੀ ਤਾਂ ਮਤਲਬ ਹੀ ਨਹੀਂ ਬਣਦਾ, ਭੇਜਾਂਗੇ ਠੰਡਾ ਹੋ ਜੂ, ਇਹ ਤੇ ਮਜ਼ਾਕ ਹੀ ਹੋ ਗਿਆ।
ਸੂਰਜ ਨੂੰ ਪਾਣੀ ਨਹੀਂ ਦੇ ਸਕਦੇ ਤੁਸੀਂ, ਕਿਸੇ ਨੂੰ ਪਾਣੀ ਨਹੀਂ ਦੇ ਸਕਦੇ। ਜਿਹਨੂੰ ਉਹਨੇ ਨਹੀਂ ਦਿੱਤਾ, ਉਹਨੂੰ ਤੁਸੀਂ ਕੀ ਦੇਣਾ? ਜੇ ਸੂਰਜ ਨੂੰ ਪਾਣੀ ਉਹਨੇ ਦੇਣਾ ਹੀ ਹੁੰਦਾ ਤਾਂ ਕਿਸੇ ਤਰੀਕੇ ਹੋਰ ਦੇ ਦਿੰਦਾ, ਹਨਾ? ਤਾਂ ਇਨਸਾਨ ਕਿਸੇ ਨੂੰ ਕੀ ਦੇ ਸਕਦਾ? ਕੁਝ ਨਹੀਂ। ਸੂਰਜ ਨੂੰ ਪਾਣੀ ਦੇਣ ਦਾ ਇੱਕ ਅਗਰ ਲੌਜੀਕਲੀ ਦੇਖਿਆ ਜਾਵੇ ਤਾਂ ਇੱਕ ਵਧੀਆ ਲੌਜਿਕ ਇਹ ਆ ਕਿ ਜਦੋਂ ਸੂਰਜ ਚੜ੍ਹਦਾ ਆ, ਉਹਦੀਆਂ ਕਿਰਨਾਂ ਬੜੀਆਂ ਪਾਵਰਫੁੱਲ ਹੁੰਦੀਆਂ ਨੇ। ਜਦੋਂ ਬੱਚਾ ਪੈਦਾ ਹੁੰਦਾ ਆ ਤਾਂ ਉਹਨੂੰ ਕਹਿੰਦੇ ਆ ਕਿ ਚੜ੍ਹਦੇ ਸੂਰਜ ਦੀ ਧੁੱਪ ਇਹਦੀ ਪਿੱਠ ਨੂੰ ਲਵਾਓ, ਅਗਰ ਪੀਲੀਆ ਹੋਵੇ ਉਹ ਵੀ ਠੀਕ ਹੋ ਜਾਂਦਾ। ਇਹ ਤੋਂ ਕੋਈ ਇਨਕਾਰ ਨਹੀਂ ਕਰ ਸਕਦਾ ਕਿਉਂਕਿ ਇਹ ਸਾਇੰਸ ਆ। ਇੰਨੀ ਕੁ ਪਾਵਰ ਆ, ਇੰਨੀ ਕੁ ਪਾਵਰ ਆ ਸੂਰਜ ਦੀਆਂ ਕਿਰਨਾਂ 'ਚ। ਹੁਣ ਰਹੀ ਗੱਲ ਜਲ ਦੇਣ ਦੀ, ਸੂਰਜ ਨੂੰ ਜਲ ਅਗਰ ਤੁਸੀਂ ਦਿੰਦੇ ਹੋ ਤਾਂ ਅਗਰ ਸੂਰਜ ਜਲ ਦੇਣ ਦਾ ਮਤਲਬ ਹੈ ਕਿ ਜਦੋਂ ਤੁਸੀਂ ਉਹ ਪਾਣੀ ਧਰਤੀ ਤੇ ਸੁੱਟਦੇ ਹੋ ਤਾਂ ਉਹਦੇ ਵਿੱਚੋਂ ਅਗਰ ਤੁਸੀਂ ਸੂਰਜ ਨੂੰ ਦੇਖਦੇ ਆ ਤਾਂ ਉਹ ਕਿਰਨਾਂ ਪਾਣੀ ਤੇ ਸੂਰਜ ਦੀ ਪਾਵਰ ਨਾਲ ਇੰਨੀਆਂ ਪਾਵਰਫੁਲ ਬਣਦੀਆਂ ਕਿ ਤੁਹਾਡੇ ਮੱਥੇ ਤੇ ਤੁਹਾਡੀ ਨਿਗਾਹ ਨੂੰ ਵਧਾਉਣ ਲਈ ਕਾਰਗਰ ਸਾਬਤ ਹੁੰਦੀਆਂ। ਇਹ ਵੀ ਸਾਇੰਸ ਆ, ਇਹ ਵੀ ਸਾਇੰਸ ਆ। ਸੂਰਜ ਨੂੰ ਪਾਣੀ ਦੇਣ ਨਾਲ ਸੂਰਜ ਤੇ ਪਾਣੀ ਪਹੁੰਚਦਾ, ਇਹ ਬੇਵਕੂਫੀ ਆ, ਕਿਉਂਕਿ ਨਹੀਂ ਪਹੁੰਚਦਾ, ਕਿਉਂਕਿ ਨਹੀਂ ਪਹੁੰਚਦਾ। ਆਪਾਂ ਇਹ ਚੀਜ਼ ਨੂੰ ਮੰਨਦੇ ਹਾਂ। ਰਹੀ ਗੱਲ ਗੁੱਸੇ ਦੀ, ਦੇਖੋ ਭਾਈ ਸਾਹਿਬ, ਮੈਂ ਤੁਹਾਨੂੰ ਗੁੱਸਾ ਕਿਉਂ ਕਰੂੰਗੀ? ਤੁਸੀਂ ਸੋਚੋ ਜ਼ਰਾ, ਮੇਰਾ ਸਟਾਈਲ ਹੀ ਗੱਲ ਕਰਨ ਦਾ ਇਦਾਂ ਦਾ। ਮੈਨੂੰ ਤਾਂ ਕੁਐਸਚਨ ਕਰਨ ਵਾਲੇ ਬਹੁਤ ਅੱਛੇ ਲੱਗਦੇ ਆ। ਬਿਲਕੁਲ ਸਹੀ ਆ। ਅਗਰ ਸਾਡੇ ਦਿਮਾਗ 'ਚ ਕਿਸੇ ਤਰ੍ਹਾਂ ਦਾ ਕੁਐਸਚਨ ਨਹੀਂ ਆਇਆ, ਅਗਰ ਸਾਡੇ ਦਿਮਾਗ ਦੇ ਵਿੱਚ ਅਸੀਂ ਕਿਸੇ ਤਰਕ ਨੂੰ ਲੈ ਕੇ ਜਾਂ ਕਿਸੇ ਚੀਜ਼ ਨੂੰ ਲੈ ਕੇ ਸਾਡੇ ਮਨ 'ਚ ਸਵਾਲ ਖਤਮ, ਤਾਂ ਇਹਦਾ ਮਤਲਬ ਅਸੀਂ ਬੇਵਕੂਫ, ਅਸੀਂ ਅੰਨ੍ਹੇ, ਅਸੀਂ ਉਸਦੇ ਰਸਤੇ ਤੇ ਚੱਲ ਪਏ ਜਿਹੜਾ ਰਸਤਾ ਸਾਨੂੰ ਕਿਸੇ ਨੇ ਦੱਸਿਆ। ਆਪਣਾ ਰਸਤਾ ਬਣਾਉਣਾ ਆ ਤਾਂ ਦਿਮਾਗ 'ਚ ਕੁਐਸਚਨਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਬਿਲਕੁਲ ਸਹੀ ਗੱਲ ਆ ਕਿ ਭਗਤ ਜੀ ਨੇ ਕਿਹਾ ਸੀ ਕਿ ਮੈਨੂੰ ਲੱਖਾਂ ਸੂਰਜ ਦਿਖਦੇ ਆ, ਦੱਸੋ ਮੈਂ ਕਿਸ ਸੂਰਜ ਨੂੰ ਪ੍ਰਣਾਮ ਕਰਾਂ? ਜੋ ਉਹਦੇ ਨਾਲ ਜੁੜ ਜਾਂਦਾ, ਉਹ ਉਹਦੀ ਰਜ਼ਾ ਵਿੱਚ ਹੀ ਹੋ ਜਾਂਦਾ। ਆਪਾਂ ਉਹ ਨਹੀਂ ਆ, ਅਸੀਂ ਆਮ ਇਨਸਾਨ ਆ। ਆਮ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਸੁੱਖ ਲੱਭਣ ਦੇ ਲਈ ਬਹੁਤ ਕੁਝ ਕਰਦੇ ਆ, ਬਹੁਤ ਕੁਝ ਲੱਭਦੇ ਆ। ਜਿਹਦਾ ਜਿਸ ਤਰ੍ਹਾਂ ਦੀ ਪਰੇਸ਼ਾਨੀ ਹੋਊਗੀ, ਉਹ ਉਸੇ ਤਰ੍ਹਾਂ ਦੇ ਡਾਕਟਰ ਕੋਲ ਜਾਊਗਾ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ। ਪਰ ਇਹ ਜ਼ਰੂਰੀ ਨਹੀਂ ਹੈ ਕਿ ਹਰ ਕੋਈ ਤੁਹਾਨੂੰ ਬੜੇ ਹੀ ਲੌਜਿਕ ਨਾਲ ਜਵਾਬ ਦਊਗਾ, ਪਰ ਲੌਜਿਕ ਤੇ ਤੱਥ ਦਾ ਕੁਐਸਚਨ ਦਾ ਹੋਣਾ, ਤੁਹਾਡੇ ਦਿਮਾਗ 'ਚ ਹੋਣਾ, ਉਸ ਚੀਜ਼ ਨੂੰ ਮੰਨਣਾ ਬਿਲਕੁਲ ਸਹੀ ਹੈ, ਬਿਲਕੁਲ ਸਹੀ। ਜੰਗਾਂ ਲੱਗਣੀਆਂ ਇਨਸਾਨ ਦੀ ਆਪਣੀ ਸੋਚ ਤੇ ਆਪਣੀ ਭੁੱਖ ਹੈ, ਆਪਣੀ ਚੌਧਰ ਦੀ ਭੁੱਖ ਹੈ, ਆਪਣੇ ਨਾਮ ਦੀ ਭੁੱਖ ਹੈ। ਇਨਸਾਨ ਨੂੰ ਇਨਸਾਨ ਤੇ ਕਬਜ਼ਾ ਕਰਨਾ, ਆਪਣੇ ਆਪ ਨੂੰ ਇੱਕ ਮਹਾਨ ਦੱਸਣਾ, ਇਹ ਸਿਰਫ ਸਾਡੀ ਮਾਨਸਿਕਤਾ ਆ। ਕੌਣ ਕਿਹਦੇ ਨਾਲ ਖੜ੍ਹਾ ਆ, ਕੌਣ ਕਿੱਥੇ ਕੀ ਲੈ ਗਿਆ। ਅਗਰ ਇਸੇ ਤਰ੍ਹਾਂ ਨਾਲ ਜ਼ਿੰਦਗੀ ਦੁਨੀਆ ਜਿੱਤ ਸਕਦੀ ਤਾਂ ਸਿਕੰਦਰ ਦੀ ਐਗਜ਼ਾਮਪਲ ਸਾਰੇ ਹੀ ਜਾਣਦੇ ਆ। ਤਾਂ ਇਹ ਦੁਨੀਆ ਦੇ ਵਿੱਚ ਦੁਨੀਆ ਨੂੰ ਜਿੱਤਣ ਵਾਲੇ ਵੀ ਹਾਰ ਗਏ ਆ। ਤਾਂ ਇਸ ਕਰਕੇ ਜੰਗਾਂ ਦਾ ਲੱਗਣਾ ਅਸਲ 'ਚ ਇਨਸਾਨਾਂ ਦੀ ਆਪਣੀ ਸੋਚ ਤੇ ਆਪਣੀ ਪਾਵਰ ਇੱਕ ਦੂਜੇ ਨੂੰ ਦਿਖਾਉਣਾ ਆ, ਜਦ ਕਿ ਜਿਹੜੇ ਜੰਗ 'ਚ ਹਾਰਨਗੇ ਰਹਿਣਾ ਉਹਨਾਂ ਨੇ ਵੀ ਨਹੀਂ ਇੱਥੇ, ਜਿਹੜੇ ਜਿੱਤਣਗੇ ਰਹਿਣਾ ਉਹਨਾਂ ਨੇ ਵੀ ਨਹੀਂ ਇੱਥੇ। ਜੋ ਜਿੱਤ ਗਿਆ ਧਰਤੀ ਉੱਥੇ ਰਹਿਣੀ ਆ, ਜੋ ਹਾਰ ਗਏ ਆ, ਜੋ ਲੈ ਗਏ ਆ, ਉਹ ਵੀ ਇੱਥੇ ਹੀ ਰਹਿਣੀ ਆ। ਇਹ ਦੁਨੀਆ ਇਸੇ ਤਰ੍ਹਾਂ ਚੱਲਣੀ ਆ ਤੇ ਆਪਾਂ ਤੇ ਸਿਰਫ ਸਾਇੰਸ ਨਾਲ, ਲੌਜਿਕ ਨਾਲ ਇਹ ਜਵਾਬ ਦੇ ਸਕਦੇ ਹਾਂ ਤੁਹਾਨੂੰ ਕਿ ਫਿਊਚਰ, ਭਵਿੱਖ ਤੁਹਾਡਾ ਆਪਣੇ ਹੱਥ ਵਿੱਚ ਹੈ, ਮਿਹਨਤ ਤੋਂ ਬਿਨਾਂ ਕੁਝ ਨਹੀਂ ਬਣਨਾ। ਹਾਂ, ਪ੍ਰੈਕਟੀਕਲੀ ਤੌਰ ਤੇ ਪੁੱਛੇ ਗਏ ਕੁਐਸਚਨ ਦਾ ਜਵਾਬ ਹੈ, ਮੇਰੇ ਨਾਲ ਕਿਉਂ, ਮੈਂ ਕਿਉਂ? ਤਾਂ ਮੇਰੇ ਕੋਲ ਜੋ ਆਉਂਦੇ ਆ, ਆਪਾਂ ਉਹਨਾਂ ਨੂੰ ਉਹਨਾਂ ਦਾ ਜਵਾਬ ਲੌਜੀਕਲੀ ਦਿੰਨੇ ਆ। ਮੈਂ ਕਿਸੇ ਭਵਿੱਖਬਾਣੀ 'ਚ ਯਕੀਨ ਨਹੀਂ ਰੱਖਦੀ ਭਾਈ ਸਾਹਿਬ, ਨਾ ਹੀ ਮੈਂ ਕੋਈ ਭਵਿੱਖਬਾਣੀ ਕਰਦੀ ਹਾਂ, ਠੀਕ? ਕਿਉਂਕਿ ਮੈਂ ਇਹ ਜਾਣਦੀ ਹਾਂ ਕਿ ਜਿਹੜਾ ਬੰਦਾ ਆਪਣੇ ਬਾਰੇ ਨਹੀਂ ਜਾਣਦਾ, ਉਹ ਦੂਜੇ ਬਾਰੇ ਭਵਿੱਖਬਾਣੀ ਕਿਵੇਂ ਕਰ ਸਕਦਾ? ਹਾਂ, ਇਹ ਠੀਕ ਆ, ਕਈ ਵਾਰੀ ਬਹੁਤੇ ਲੋਕ ਤੁੱਕੇ ਮਾਰਦੇ ਆ, ਉਹਨਾਂ ਦੇ ਤੁੱਕੇ ਸਹੀ ਹੋ ਜਾਂਦੇ ਹੋਣਗੇ, ਪਰ ਲੌਜਿਕ ਤੇ ਤੱਥ ਨਾਲ ਕੀਤੀ ਗਈ ਗੱਲ ਤੇ ਸਾਇੰਸ ਨਾਲ ਦਿੱਤਾ ਗਿਆ ਜਵਾਬ ਕਦੇ ਗਲਤ ਨਹੀਂ ਹੁੰਦਾ, ਇਹ ਤੁਸੀਂ ਵੀ ਜਾਣਦੇ ਹੋ, ਹਨਾ? ਹੁਣ ਜੰਗ ਦਾ ਲੱਗਣਾ, ਜਦੋਂ ਸਟਾਰ ਖਰਾਬ ਹੁੰਦੇ ਆ, ਜਿਵੇਂ ਨਿਊਮਰੋਲੋਜੀ ਦੇ ਹਿਸਾਬ ਨਾਲ ਕਦੇ ਵੀ 4 ਨੰਬਰ ਵਾਲਾ ਸਾਲ ਹੋਵੇ, ਉਹ ਵਧੀਆ ਨਹੀਂ ਜਾਂਦਾ, ਤਾਂ ਉਹ ਕੁਦਰਤ ਨੇ ਜਦੋਂ ਕੋਈ ਪਰੇਸ਼ਾਨੀ ਕਰਨੀ ਆ ਤਾਂ ਕੋਈ ਨਾ ਕੋਈ ਹੀਲਾ ਵਸੀਲਾ ਬਣਾ ਦੇਣਾ ਆ, ਬਣ ਜਾਂਦਾ ਆ। ਜਿੱਦਾਂ ਬਹੁਤੇ ਲੋਕ ਅੱਗੇ ਇਹ ਵੀ ਕੁਐਸਚਨ ਕਰਦੇ ਸੀ, ਤੁਸੀਂ ਇਕੱਲਿਆਂ ਨੇ ਨਹੀਂ ਕੀਤਾ, ਕਿ ਕਰੋਨਾ ਬਾਰੇ ਤਾਂ ਪਤਾ ਨਹੀਂ ਲੱਗਿਆ। ਹੁਣ ਦੱਸੋ, ਇਨਵਾਇਰਨਮੈਂਟ ਆਪਾਂ ਖਰਾਬ ਕਰਾਂਗੇ, ਹੈ ਨਾ, ਪੋਲਿਊਸ਼ਨ ਅਸੀਂ ਕਰਾਂਗੇ ਗੱਡੀਆਂ ਰਾਹੀਂ ਜਾਂ ਕਿਸੇ ਵੀ ਤਰ੍ਹਾਂ ਰਾਹੀਂ ਅਸੀਂ ਪੋਲਿਊਸ਼ਨ ਕਰਦੇ ਹਾਂ, ਹਵਾ ਨੂੰ ਖਰਾਬ ਕਰਦੇ ਹਾਂ। ਉਸ ਤੋਂ ਬਾਅਦ ਸਾਹ ਔਖਾ ਅਸੀਂ ਲੈਂਦੇ ਹਾਂ, ਅਤੇ ਫਿਰ ਅਸੀਂ ਇਹ ਭਵਿੱਖਬਾਣੀ ਕਿਵੇਂ ਕਰ ਸਕਦੇ ਹਾਂ ਕਿ ਹਵਾ ਸਾਫ਼ ਆ ਪਰ ਤੁਸੀਂ ਸਾਰੇ ਸਾਹ ਔਖਾ, ਹਵਾ ਨੂੰ ਖਰਾਬ ਨਹੀਂ ਕੀਤਾ ਅਤੇ ਫਿਰ ਵੀ ਤੁਹਾਨੂੰ ਪਰੇਸ਼ਾਨੀ ਹੋਣੀ? ਕਿਉਂ ਪਰੇਸ਼ਾਨੀ ਆਊਗੀ? ਜੇ ਅਸੀਂ ਹਵਾ ਖਰਾਬ ਕਰਾਂਗੇ, ਪੋਲਿਊਸ਼ਨ ਕਰਾਂਗੇ, ਤਾਂ ਸਾਡਾ ਸਾਹ ਰੁਕੇਗਾ, ਧੂੰਆਂ ਸਾਨੂੰ ਖੰਘ ਦੇਵੇਗਾ, ਭਾਵੇਂ ਤੁਸੀਂ ਵਿੱਚ ਦੀ ਲੰਘ ਰਹੇ ਹੋ। ਜਦੋਂ ਤੁਸੀਂ ਸਾਈਡ ਤੋਂ ਹੋ ਕੇ ਲੰਘ ਰਹੇ ਹੋ, ਕੁਦਰਤ ਨੂੰ ਸਹੀ ਕਰ ਰਹੇ ਹੋ, ਤਾਂ ਕੁਦਰਤ ਤੁਹਾਨੂੰ ਸਹੀ ਕਰਦੀ ਆ, ਠੀਕ? ਇਹ ਗੱਲ ਹਮੇਸ਼ਾ ਆਪਾਂ ਨੂੰ ਲੌਜੀਕਲੀ ਯਾਦ ਰੱਖਣੀ ਚਾਹੀਦੀ ਆ ਕਿ ਜੋ ਵੀ ਚੀਜ਼ ਅਸੀਂ ਕੁਦਰਤ ਨੂੰ, ਪਰਮਾਤਮਾ ਨੂੰ, ਖਾਸ ਤੌਰ 'ਤੇ ਆਪਣੇ ਦਿਮਾਗ ਨੂੰ ਦੇ ਰਹੇ ਹਾਂ, ਉਹੀ ਚੀਜ਼ ਸਾਨੂੰ ਵਾਪਸ ਮੁੜਨੀ ਆ। ਬਿਲਕੁਲ ਸਹੀ ਹੈ ਨਾ? ਲੌਜੀਕਲੀ ਬਿਲਕੁਲ ਪਾਣੀ ਗੰਦਾ ਨਹੀਂ ਕਰਨਾ ਚਾਹੀਦਾ। ਤੇਲ ਸੁੱਟਣ ਨਾਲ, ਕੋਲੇ ਸੁੱਟਣ ਨਾਲ, ਕੁਛ ਹੋਰ ਚੀਜ਼ ਸੁੱਟਣ ਨਾਲ ਪਾਣੀ ਗੰਦਾ ਜ਼ਰੂਰ ਹੁੰਦਾ ਆ, ਪਰ it's okay, ਜੋ ਕਰਾਉਂਦੇ ਆ ਇਹ ਉਹਨਾਂ ਦਾ ਕੰਮ ਆ। ਹਰ ਕਿਸੇ ਨੂੰ ਆਪਣੀ ਜ਼ਿੰਮੇਵਾਰੀ ਆਪ ਲੈਣੀ ਚਾਹੀਦੀ ਆ। ਇਕੱਲੇ ਆਏ ਆ ਤਾਂ ਇਕੱਲੇ ਹੀ ਜਾਣਾ। ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿ ਸਕਦੇ, ਤਾਂ ਇਸ ਕਰਕੇ ਆਪਾਂ ਹੋਰਨਾਂ ਨੂੰ ਨਹੀਂ ਕੁਛ ਕਹਿ ਸਕਦੇ। ਹਾਂ, ਤੁਸੀਂ ਮੈਨੂੰ ਕੋਈ ਕੁਐਸਚਨ ਕਰਦੇ ਹੋ ਤਾਂ ਮੇਰਾ ਫਰਜ਼ ਬਣਦਾ ਉਹਦਾ ਜਵਾਬ ਦੇਣਾ, ਬਿਲਕੁਲ ਸਹੀ ਆ। ਐਵੇਂ ਹੀ ਮੈਂ ਕਹਾਂ ਕਿ ਨਹੀਂ ਜੀ, ਉਹ ਵੈਸੇ ਮੈਂ ਤੁਹਾਨੂੰ ਜਿਹੜਾ ਸ਼ੇਅਰ ਸੁਣਾਇਆ ਉਹ ਬੜਾ ਵਧੀਆ ਸੀਗਾ ਕਿ ਕੀ ਸੀਗਾ? "नए सफ़र में खामोशी को चुना है मैंने, क्योंकि बिना गलती के बहुत कुछ सुना है मैंने।" ਕਈ ਵਾਰੀ ਅਸੀਂ ਕਈ ਜਗ੍ਹਾ 'ਤੇ ਹੁਣ ਜਿੱਦਾਂ ਕਿਸੇ ਨੇ ਕੁਐਸਚਨ ਕੀਤਾ ਕਿ ਤੁਹਾਨੂੰ ਮਿਲਣਾ ਚਾਹੁੰਦੇ ਆ, ਇੱਕ ਨੇ ਥੱਲੇ ਆਨਸਰ ਕੀਤਾ ਕਿ 5 ਮਿੰਟ ਸਮਾਂ ਨਹੀਂ ਦਿੰਦੇ। ਪਲੀਜ਼, ਜਿੰਨੇ ਕੁ ਲੋਕ ਆਉਂਦੇ ਆ, ਮੈਂ ਉਹਨਾਂ ਨੂੰ ਕਹਿੰਦੀ ਨਹੀਂ ਗੀ, ਮੇਰੀ ਆਦਤ ਨਹੀਂ ਹੈ ਕਹਿਣ ਦਾ ਕਿ ਕਮੈਂਟ ਜ਼ਰੂਰ ਕਰੋ ਜਾਂ ਰੈਫਰੈਂਸ ਜ਼ਰੂਰ ਦਿਓ, ਪਰ ਮੇਰੀ ਆਦਤ ਨਹੀਂ ਹੈ, ਸੱਚਾਈ ਹੈ। ਮੈਂ ਤੇ ਅੱਜ ਤੱਕ ਇਹ ਵੀ ਨਹੀਂ ਕਿਹਾ ਕਿ ਮੈਨੂੰ ਸਬਸਕ੍ਰਾਈਬ ਕਰੋ। ਮੇਰੀਆਂ ਇੰਨੀਆਂ ਵੀਡੀਓ ਪਈਆਂ ਨੇ, ਮੈਂ ਕਦੇ ਨਹੀਂ ਕਹਿੰਦੀ, ਕਿਉਂਕਿ ਮੈਨੂੰ ਭਰੋਸਾ ਆਪਣੇ ਪਰਿਵਾਰ 'ਤੇ ਕਿ ਜੋ ਮੈਨੂੰ ਸੁਣਦੇ ਆ ਉਹ ਮੈਨੂੰ ਸੁਣਦੇ ਹੀ ਆ, ਉਹ ਮੈਨੂੰ ਸੁਣਦੇ ਆ, ਕਿਉਂਕਿ ਉਹਨਾਂ ਨੂੰ ਪਤਾ ਆਪਾਂ ਵਹਿਮਾਂ 'ਚ ਨਹੀਂ ਪਾਉਂਦੇ, ਆਪਾਂ ਭਰਮਾਂ 'ਚ ਨਹੀਂ ਪਾਉਂਦੇ। ਜੋ ਮੇਰੇ ਕੋਲ ਆਉਂਦੇ ਆ ਉਹ ਵੀ ਬੜੇ ਲੌਜਿਕ ਤੇ ਤਰਕ ਨਾਲ ਕੁਐਸਚਨ ਕਰਦੇ ਆ, ਤੇ ਆਪਾਂ ਉਹਨਾਂ ਨੂੰ ਓਨੇ ਹੀ ਸਟਰੋਂਗਲੀ ਇੱਦਾਂ ਹੀ ਬੋਲ ਕੇ ਜਵਾਬ ਦਿੰਦੇ ਆ। ਜੀ ਹਾਂ, ਸਮਾਈਲਾਂ ਵੰਡਣੀਆਂ, ਮਿੱਠੀਆਂ ਗੋਲੀਆਂ ਖਿਲਾਉਣੀਆਂ ਮੇਰਾ ਕੰਮ ਨਹੀਂ ਹੈ। ਮੇਰਾ ਕੰਮ ਹੈ ਕਿ ਜਿਹੜਾ ਮੇਰੇ ਕੋਲ ਚੱਲ ਕੇ ਆਇਆ ਉਹਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਉਹ ਕਿਸ ਤਰ੍ਹਾਂ ਸਮਝਦਾ ਆ, ਉਹਨੂੰ ਮੇਰੀ ਨੇਚਰ ਦਾ ਪਤਾ ਹੈ, ਠੀਕ? ਚਲੋ, ਖੁਸ਼ ਰਿਹਾ ਕਰੋ, ਖੁਸ਼ ਰਿਹਾ ਕਰੋ। ਵਧੀਆ ਗੱਲ ਆ, ਤੁਸੀਂ ਕੁਐਸਚਨ ਪੁੱਛਿਆ, ਸੱਚੀ ਗੱਲ ਆ, ਮੈਂ ਤੁਹਾਨੂੰ ਸੱਚ ਕਹਿੰਦੀ ਆ, ਮੈਨੂੰ ਵਧੀਆ ਲੱਗਿਆ, ਕਿਉਂਕਿ ਮੈਂ ਇਹ ਗੱਲ ਜ਼ਰੂਰ ਕਹਿੰਦੀ ਆ ਕਿ ਕਈ ਵਾਰੀ ਮੇਰੇ ਕੋਲ ਕੋਈ ਬੈਠਾ ਆ ਤੇ ਉਹਨਾਂ ਨੂੰ ਮੈਂ ਕਹਿੰਦੀ ਆ ਆਹ ਨਹੀਂ ਕਰਨਾ, ਤੇ ਉਹ ਚੁੱਪ ਕੀਤੇ ਆ। ਮੈਂ ਕਹਿੰਦੀ ਆ ਪੁੱਛੋ, ਪੁੱਛ ਲਓ ਕਿਉਂ ਨਹੀਂ ਕਰਨਾ, ਪੁੱਛਿਆ ਕਰੋ, ਐਵੇਂ ਨਾ ਮੰਨਿਆ ਕਰੋ ਕਿਸੇ ਦੀ। ਮੈਂ ਤੇ ਖੁਦ ਕਹਿੰਦੀ ਆ ਕਿ ਪੁੱਛੋ, ਦੱਸਣ ਲਈ ਉਹ ਬੈਠੇ ਆ, ਹਨਾ। ਤੇ 5 ਜਨਵਰੀ 2026 ਦਿਨ ਸੋਮਵਾਰ ਦੀ ਗੱਲ ਕਰਨੀ ਆ ਆਪਾਂ ਅੱਜ। ਸੋਮਵਾਰ ਦਾ ਦਿਨ ਹੈ। ਓਕੇ, ਜੰਤਰੀ ਵੀ ਚੱਕ ਲਈਏ, ਗੱਲਾਂ ਗੱਲਾਂ 'ਚ ਜੰਤਰੀ ਚੱਕਣੀ ਭੁੱਲ ਗਏ। ਸੋਮਵਾਰ ਦਾ ਦਿਨ ਹੈ ਅੱਜ ਗ੍ਰਹਿਾਂ ਦੇ ਮੁਤਾਬਕ, ਸੌਰੀ ਸੌਰੀ ਸੌਰੀ, 5 ਜਨਵਰੀ 2026 ਤਿਥੀ ਹੈ ਜੀ ਅੱਜ ਦੇ ਦਿਨ, ਜੋ ਗ੍ਰਹਿਾਂ ਦੇ ਮੁਤਾਬਕ 5 ਫਰਵਰੀ ਹੈ, ਸੌਰੀ ਗਲਤ ਹੋ ਗਿਆ ਸੀ, ਹਨਾ। ਦੇਖੋ ਹਜੇ ਤੱਕ ਆਪਣੀ ਡੇਟ ਹੀ ਉਹਦੇ ਤੇ ਨਹੀਂ ਚੜੀ ਜ਼ੁਬਾਨ ਤੇ, ਇਸ ਕਰਕੇ ਆ 5 ਫਰਵਰੀ 2026। ਔਰ ਗ੍ਰਹਿਾਂ ਦੇ ਮੁਤਾਬਕ ਅੱਜ ਦੇ ਦਿਨ ਦੇ ਹਿਸਾਬ ਦੇ ਨਾਲ ਵੀਰਵਾਰ ਦਾ ਦਿਨ ਹੈ ਔਰ ਚਤੁਰਥੀ ਤਿਥੀ ਹੈ, ਕ੍ਰਿਸ਼ਨ ਪੱਖ ਚੱਲ ਰਿਹਾ ਫੱਗਣ ਮਹੀਨੇ ਦਾ, ਚਤੁਰਥੀ ਤਿਥੀ, ਉੱਤਰਾ ਫਾਲਗੁਨੀ ਨਕਸ਼ਤਰ ਰਾਤ ਨੂੰ 10:57 ਤੱਕ ਰਹੇਗਾ, ਸੁਕਰਮ ਯੋਗ ਰਹੇਗਾ। ਤੇ ਅੱਜ ਦੇ ਦਿਨ ਵੀਰਵਾਰ ਵਾਲੇ ਦਿਨ ਸ਼੍ਰੀ ਗਣੇਸ਼ ਚਤੁਰਥੀ ਵਰਤ ਹੈ ਤੇ ਸ਼ੁੱਕਰ ਅੱਜ ਕੁੰਭ ਰਾਸ਼ੀ 'ਚ ਚਲੇ ਜਾਣਗੇ। ਕੱਲ ਸਵੇਰੇ ਤੜਕੇ ਕੰਨਿਆ ਰਾਸ਼ੀ ਵਿੱਚ ਚੰਦਰਮਾ ਰਹਿਣਗੇ ਅੱਜ ਬਿਰਾਜਮਾਨ, ਔਰ ਕੰਨਿਆ ਰਾਸ਼ੀ ਬੁੱਧ ਦੀ ਰਾਸ਼ੀ ਹੈ, ਤੁਸੀਂ ਜਾਣਦੇ ਹੋ। ਰਾਹੂ ਕਾਲ ਦਾ ਟਾਈਮ ਅੱਜ ਵੀਰਵਾਰ ਵਾਲੇ ਦਿਨ 1:30 ਵਜੇ ਤੋਂ ਲੈ ਕੇ 3 ਵਜੇ ਤੱਕ ਰਹੇਗਾ। ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ, ਸਿਰਫ ਜਾਂਚ ਲੈਣਾ ਚਾਹੀਦਾ ਸਮੇਂ ਦੀ ਪਾਵਰ ਨੂੰ। ਸਮੇਂ 'ਚ ਬੜੀ ਪਾਵਰ ਹੈ ਤੇ ਇਹ ਬੜੇ ਪ੍ਰੈਕਟੀਕਲੀ ਤੌਰ ਤੇ ਕੰਮ ਕਰਦਾ ਹੈ, ਪ੍ਰੈਕਟੀਕਲੀ ਤੌਰ ਤੇ ਨਹੀਂ, ਬੜੇ ਲੌਜੀਕਲੀ ਕੰਮ ਕਰਦਾ ਹੈ। ਬੜੀ ਪਾਵਰ ਹੈ ਸਮੇਂ 'ਚ, ਐਵੇਂ ਥੋੜਾ ਕਦੇ ਅਸੀਂ ਖੁਸ਼ ਤੇ ਕਦੀ ਐਵੇਂ ਹੀ ਬਿਨਾਂ ਕਾਰਨ ਬਿਨਾਂ ਵਜ੍ਹਾ ਤੋਂ ਦੁਖੀ, ਤੇ ਕਈ ਵਾਰੀ ਕਿਸੇ ਦੀਆਂ ਹਰ ਗੱਲ ਦਾ ਸਾਨੂੰ ਬੁਰਾ ਤੇ ਕਈ ਵਾਰੀ ਹਰ ਗੱਲ ਕੋਈ ਗੱਲ ਨਹੀਂ ਹਾਸੇ 'ਚ ਟਾਲ ਦਿੰਦੇ ਆ। ਇੱਦਾਂ ਦੀ ਐਨਰਜੀ ਜੋ ਹੈ ਸਟਾਰਸ ਦੀ ਸਾਡੀ ਬਣਦੀ ਹੈ, ਜੋ ਸਾਨੂੰ ਕੁਦਰਤ ਨੇ ਦਿੱਤੇ ਆ, ਠੀਕ ਆ। ਤੇ ਜਾਣਾਂਗੇ ਆਪਾਂ, ਸ਼ੁੱਕਰ ਜਾ ਰਿਹਾ ਜੀ ਅੱਜ ਕੁੰਭ ਰਾਸ਼ੀ ਵਿੱਚ, ਬੁੱਧ ਤੇ ਰਾਹੂ ਦੇ ਨਾਲ ਯੁਤੀ ਬਣਾ ਕੇ ਚੱਲੇਗਾ। ਕਿੰਨੀ ਤਰੀਕ ਤੱਕ ਇਹ ਵੀ ਮੈਂ ਤੁਹਾਨੂੰ ਦੱਸ ਦਿੰਨੀ ਆ ਕਿੰਨੀ ਤਰੀਕ ਤੱਕ, ਕਿਉਂਕਿ ਫਿਰ ਯਾਦ ਰਹਿੰਦਾ ਆ ਕਿ ਇੰਨੀ ਤਰੀਕ ਤੱਕ ਸ਼ੁੱਕਰ ਤੇ ਰਾਹੂ ਤੇ ਬੁੱਧ ਰਾਹੂ ਦਾ ਯੋਗ ਬਣੇਗਾ। ਚੰਗਾ, ਚਲੋ ਸੁਣੋ ਜੀ, ਗ੍ਰਹਿ ਜੋ ਨੇ ਇਹ ਬਦਲਦੇ ਰਹਿੰਦੇ ਆ, ਰਾਸ਼ੀ ਪਰਿਵਰਤਨ ਕਰਦੇ ਹੀ ਰਹਿੰਦੇ ਆ, ਤੇ ਇਹਨਾਂ ਦਾ ਕਿਸ ਰਾਸ਼ੀ ਵਿੱਚ ਜਾਣਾ, ਕੀ ਕੰਮ ਕਰਦਾ ਆ, ਇਹ ਬੜਾ ਮਾਇਨੇ ਰੱਖਦਾ ਆ। ਜਦੋਂ ਅਸੀਂ ਗ੍ਰਹਿਾਂ ਦੀ ਐਨਰਜੀ ਨੂੰ ਸਮਝਦੇ ਹਾਂ ਤਾਂ ਅਸੀਂ ਇਹ ਵੀ ਸਮਝ ਜਾਂਦੇ ਹਾਂ ਕਿ ਕਿਹੜਾ ਗ੍ਰਹਿ ਕਿੱਥੇ ਬੈਠ ਕੇ ਕੀ ਕੰਮ ਕਰ ਰਿਹਾ ਹੁੰਦਾ, ਪਰ ਉਨੀ ਦੇਰ ਤੱਕ ਉਸ ਦੀ ਐਨਰਜੀ ਨੂੰ ਜਾਂ ਉਪਾਅ ਨਹੀਂ ਕਰਨਾ ਚਾਹੀਦਾ ਜਦੋਂ ਤੱਕ ਤੁਹਾਨੂੰ ਲੱਗੇ ਕਿ ਤੁਹਾਨੂੰ ਕੋਈ ਵੀ ਗ੍ਰਹਿ ਨੁਕਸਾਨ ਨਹੀਂ ਕਰ ਰਿਹਾ, ਠੀਕ ਹੈ। ਇਹ ਵੀ ਬਹੁਤ ਜ਼ਰੂਰੀ ਆ। ਚਲੋ, ਸ਼ੁੱਕਰ ਬੁੱਧ ਤੇ ਰਾਹੂ ਦਾ ਯੋਗ, ਕਿਉਂਕਿ ਬੁੱਧ ਹੁਣ 2 ਕੁ ਦਿਨ ਪਹਿਲਾਂ ਗਿਆ ਕੁੰਭ ਰਾਸ਼ੀ ਵਿੱਚ, ਬੁੱਧ ਰਾਹੂ ਦਾ ਯੋਗ ਬਣਿਆ, ਜੋ ਤੁਹਾਨੂੰ ਪ੍ਰੋਬਲਮ ਦੇ ਰਿਹਾ ਥੋੜੀ ਬਹੁਤੀ ਦੰਦਾਂ ਦੀ, ਥੋੜੀ ਬਹੁਤੀ ਦੇ ਰਿਹਾ ਪ੍ਰੋਬਲਮ ਭੈਣ ਭੂਆ ਦੀ ਸਿਹਤ ਦੀ, ਮਸਲਸ ਪ੍ਰੋਬਲਮ ਵੀ ਦੇ ਰਿਹਾ ਆ। ਤਾਂ ਇਹਦੇ ਲਈ ਬੁੱਧ ਦਾ ਉਪਾਅ ਤੁਸੀਂ ਉਦੋਂ ਹੀ ਕਰਨਾ ਜੋ ਮੈਂ ਤੁਹਾਨੂੰ ਰਾਸ਼ੀ ਵਿੱਚ ਦੱਸਿਆ ਹੋਇਆ ਹੈ, ਆਪਾਂ ਰਾਸ਼ੀ ਪਾਈ ਹੋਈ ਆ। ਤੇ ਸ਼ੁੱਕਰ ਜੋ ਹੈ ਇਹ ਤਕਰੀਬਨ 6 ਫਰਵਰੀ ਨੂੰ ਕੁੰਭ 'ਚ ਜਾਏਗਾ ਤੇ 1 ਮਾਰਚ ਨੂੰ ਮੀਨ ਰਾਸ਼ੀ 'ਚ ਜਾਏਗਾ।
1 ਮਾਰਚ ਨੂੰ, ਯਾਨੀ ਕਿ ਤਕਰੀਬਨ ਲਾ ਲਓ ਪੂਰਾ ਮਹੀਨਾ ਹੀ, 1 ਮਾਰਚ ਨੂੰ ਮੀਨ ਰਾਸ਼ੀ 'ਚ ਉੱਚ ਦਾ ਹੋ ਜਾਣਾ, ਸ਼ਨੀ ਨਾਲ ਜੁਤੀ ਬਣਾ ਕੇ ਸਾਹ ਆ ਜਾਣਾ ਤੁਹਾਨੂੰ, ਬਹੁਤ ਵਧੀਆ ਰਹਿਣਾ। ਪਰ ਸ਼ੁੱਕਰ ਰਾਹੂ ਦਾ ਯੋਗ, ਸ਼ਨੀ ਮਿੱਤਰ ਹੀ ਹੈ, ਕੋਈ ਨੁਕਸਾਨ ਤੇ ਨਹੀਂ ਕਰੇਗਾ, ਫਿਰ ਵੀ ਥੋੜਾ ਜਿਹਾ ਸੰਭਲ ਕੇ ਸਾਰੇ ਰਾਸ਼ੀਆਂ ਵਾਲਿਆਂ ਨੂੰ ਮੈਂ ਦੱਸਦੀ ਹਾਂ ਕੀ ਕਰਨਾ ਚਾਹੀਦਾ, ਕੀ ਨਹੀਂ। ਲੌਜੀਕਲੀ ਸੁਣੋ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ, 11ਵੇਂ ਗਿਆ ਜੀ ਤੁਹਾਡੇ ਸ਼ੁੱਕਰ, ਬੁੱਧ ਤੇ ਸ਼ੁੱਕਰ ਤੇ ਰਾਹੂ ਦਾ ਯੋਗ ਬਣਿਆ ਔਰ ਸ਼ੁੱਕਰ ਲਾਈਫ ਪਾਰਟਨਰ ਹੈ, ਤੁਹਾਡੀ ਜੀਵਨ ਸਾਥੀ ਹੈ। ਤਾਂ ਸ਼ੁੱਕਰ 11ਵੇਂ ਜਾ ਕੇ ਸ਼ਨੀ ਦੇ ਘਰ ਜਾ ਕੇ, ਵੈਸੇ ਪਹਿਲਾਂ ਵੀ ਸ਼ਨੀ ਦੇ ਘਰ 'ਚ ਹੀ ਸੀ, ਮਕਰ ਰਾਸ਼ੀ 'ਚ ਸੀ, ਤੇ ਹੁਣ 11ਵੇਂ ਜਾਏਗਾ। ਇੱਥੇ ਸ਼ੁੱਕਰ ਤੇ ਬੁੱਧ ਦਾ ਯੋਗ ਸ਼ੁਭ ਫਲ ਹੀ ਦੇਵੇਗਾ। ਮੇਸ਼ ਲਗਨ ਤੇ ਮੇਸ਼ ਰਾਸ਼ੀ ਵਾਲਿਆਂ ਦੀ ਜੀਵਨ ਸਾਥੀ ਦੀ ਸਿਹਤ ਹੁਣ ਠੀਕ ਹੁੰਦੀ ਜਾਏਗੀ। ਪੰਜਵੇਂ ਚਲੇ ਗਿਆ, ਉਹਨਾਂ ਦੀ ਰਾਸ਼ੀ ਦੇ ਮੁਤਾਬਕ ਸੱਤਵੇਂ ਤੇ ਤੁਹਾਡੀ ਰਾਸ਼ੀ ਪੰਜਵੇਂ ਤੇ ਤੁਹਾਡੀ ਰਾਸ਼ੀ ਮੁਤਾਬਕ 11ਵੇਂ, ਠੀਕ। ਤਾਂ ਇੱਥੇ ਬੈਠਾ ਸ਼ੁੱਕਰ ਸ਼ੁਭ ਫਲ ਦਵੇ, ਉਹਦੇ ਲਈ ਤੁਸੀਂ ਬੁੱਧ ਸ਼ੁੱਕਰ ਦੀ ਜੁਤੀ ਲਈ ਚਿੱਟੀਆਂ ਕਲੀਆਂ ਰਾਧਾ ਕ੍ਰਿਸ਼ਨ ਦੇ ਚੜਾ ਸਕਦੇ ਹੋ। ਆਪਣੇ ਜੀਵਨ ਸਾਥੀ ਨਾਲ ਬੜੀ ਹਲੀਮੀ ਨਾਲ, ਬੜੇ ਪਿਆਰ ਨਾਲ ਪੇਸ਼ ਆਉਣਾ ਆ, ਲੜਾਈ ਝਗੜੇ ਤੋਂ ਬਚਣਾ ਆ। ਕੰਮਕਾਰ ਦੀ ਸਥਿਤੀ ਇਹ ਤੁਹਾਡੀ ਇੱਥੇ ਅੱਛੀ ਹੀ ਕਰੇਗਾ, ਕੋਈ ਨੁਕਸਾਨ ਨਹੀਂ ਕਰੇਗਾ। ਦਹੀਂ ਧਾਰਮਿਕ ਸਥਾਨ ਤੇ ਰੱਖਣਾ, ਲੰਗਰ 'ਚ ਦੇਣਾ ਤੁਹਾਡੇ ਲਈ ਹੋਰ ਜ਼ਿਆਦਾ ਐਨਰਜੀ ਸ਼ੁਭ ਕਰਨ ਵਾਲਾ ਆ। ਵਾਈਟ ਕਰੀਮ ਕਲਰ ਦਾ ਰੁਮਾਲ, ਖੂਬ ਸਾਰਾ ਪਰਫਿਊਮ ਛਿੜਕ ਕੇ ਆਪਣੇ ਕੋਲ ਰੱਖੋ। ਟੌਰਸ ਯਾਨੀ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਵਾਲਿਆਂ ਦਾ ਮਾਲਕ ਹੀ ਸ਼ੁੱਕਰ ਹੈ ਤੇ ਰਾਸ਼ੀ ਤੋਂ 10ਵੇਂ ਸਥਾਨ ਵਿੱਚ ਚਲਾ ਗਿਆ, ਵਧੀਆ ਕਰੇਗਾ ਇੱਥੇ। ਆਪਣੇ ਮਿੱਤਰ ਬੁੱਧ ਧਨ ਨਾਲ ਬੈਠਾ, ਪ੍ਰਾਪਰਟੀ ਲਈ, ਘਰ-ਬਾਰ ਚੇਂਜ ਕਰਨ ਲਈ, ਕੰਮਕਾਰ ਚੇਂਜ ਕਰਨ ਲਈ ਇੱਥੇ ਬੈਠਾ ਸ਼ੁੱਕਰ ਤੁਹਾਨੂੰ ਬਹੁਤ ਸ਼ੁਭ ਫਲ ਦੇਣ ਵਾਲਾ ਆ। ਕੰਮਕਾਰ ਦੀ ਸਥਿਤੀ ਨੂੰ ਤਾਂ ਅੱਛਾ ਕਰੇਗਾ ਹੀ, ਨਾਲ ਗੱਲਬਾਤ ਰਾਹੀਂ ਪੈਸਾ ਕਮਾਉਣ ਵਾਲਿਆਂ ਨੂੰ ਅੱਛੇ ਆਈਡੀਆਜ਼ ਆਉਣਗੇ ਤੇ ਕਿਸੇ ਐਕਸਪਰਟ ਬੰਦੇ ਨਾਲ ਕੰਮ ਕਰਨ ਦਾ ਮੌਕਾ ਵੀ ਮਿਲੇਗਾ। ਇੱਥੇ ਬੈਠੇ ਸ਼ੁੱਕਰ ਬੁੱਧ ਦੀ ਯੁਤੀ ਤੁਹਾਡੀ ਐਨਰਜੀ ਨੂੰ ਔਰ ਤੁਹਾਡੇ ਆਪਾਂ ਕਹਿ ਦਈਏ ਜੌਬ ਕਰ ਰਹੇ ਹੋ ਤੁਸੀਂ ਤਾਂ ਤੁਹਾਡੇ ਅਫਸਰਾਂ ਦਾ ਰੁਖ ਤੁਹਾਡੇ ਪ੍ਰਤੀ ਨਰਮ ਤੇ ਤਰੱਕੀ ਦੇ ਅਵਸਰ ਵੀ ਵਧਾਏਗਾ, ਠੀਕ। ਅਗਲੀ ਰਾਸ਼ੀ ਜੈਮਨੀ ਯਾਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਦੇ ਲਈ 12ਵੇਂ ਖਾਨੇ ਦਾ ਮਾਲਕ ਸ਼ੁੱਕਰ ਤੇ ਤੁਹਾਡੀ ਸੋਚ ਦਾ ਮਾਲਕ ਸ਼ੁੱਕਰ ਅੱਛਾ ਕੰਮ ਕਰੇਗਾ ਤੇ ਸੋਚ ਅੱਛੀ, ਬੱਚਿਆਂ ਨੂੰ ਲੈ ਕੇ ਥੋੜੀਆਂ ਪਰੇਸ਼ਾਨੀਆਂ ਜੋ ਸੀ ਉਹਦਾ ਹੱਲ ਮਿਲ ਜਾਏਗਾ। ਨੌਵੇਂ ਸ਼ੁੱਕਰ ਗਿਆ, ਸ਼ਾਪਿੰਗ 'ਚ ਪੈਸਾ ਕਾਫੀ ਖਰਚ ਹੋਏਗਾ ਤੁਹਾਡਾ, ਪਰ ਸ਼ਾਪਿੰਗ ਉਹ ਕਰੋ ਜੋ ਤੁਹਾਨੂੰ ਲੱਗਦਾ ਬਹੁਤ ਜ਼ਰੂਰੀ ਹੈ। ਨਾਲ ਹੀ ਬ੍ਰਹਿਸਪਤ ਕਿਉਂਕਿ ਲਗਨ 'ਚ ਤੇ ਉਹ ਪਹਿਲਾਂ ਤੋਂ ਹੀ ਪੰਜਵੀਂ ਦ੍ਰਿਸ਼ਟੀ ਸੋਚ ਨੂੰ ਦੇਖ ਰਿਹਾ ਆ, ਤਾਂ ਆਪਣੇ ਕੰਮਕਾਰ ਦੀ ਸਥਿਤੀ ਨੂੰ ਹੋਰ ਅੱਛਾ ਕਰਨ ਦੇ ਲਈ ਕੀੜਿਆਂ ਦੇ ਭੌਂ ਤੇ ਸ਼ੱਕਰ ਆਟਾ ਪਾਉਂਦੇ ਰਹੋ ਤੇ ਲੰਗਰ ਵਿੱਚ ਆਟਾ ਵੀ ਦੇ ਸਕਦੇ ਹੋ। ਕੈਂਸਰ ਕਰਕ ਰਾਸ਼ੀ, ਕਰਕ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਜਾਏਗਾ, ਮਿਥੁਨ ਰਾਸ਼ੀ ਵਾਲਿਆਂ ਦੇ ਲਈ ਗਿਆ ਨੌਵੇਂ ਔਰ ਕਰਕ ਰਾਸ਼ੀ ਵਾਲਿਆਂ ਦੇ ਲਈ ਜਾਏਗਾ 8ਵੇਂ ਸਥਾਨ 'ਚ, ਸੱਤਵੇਂ ਚੋਂ ਨਿਕਲ ਕੇ 8ਵੇਂ ਸਥਾਨ 'ਚ ਗਿਆ, ਠੀਕ। ਗ੍ਰਹਿਾਂ ਦੇ ਮੁਤਾਬਕ ਕੋਈ ਵੀ ਗ੍ਰਹਿ ਜਦੋਂ ਆਪਣੀ ਰਾਸ਼ੀ ਤੋਂ 8ਵੇਂ ਜਾਂਦਾ ਆ, ਜਾਂ ਕਿਉਂਕਿ ਇਨਕਮ ਸਥਾਨ ਦਾ ਮਾਲਕ ਹੈ, ਤਾਂ ਇਸ ਕਰਕੇ ਪੈਸੇ ਦਾ ਲੈਣ ਦੇਣ ਬਹੁਤ ਧਿਆਨ ਨਾਲ ਕਰੋ। ਇਸ ਟਾਈਮ ਤੇ ਦਿੱਤਾ ਪੈਸਾ ਉਲਝ ਸਕਦਾ ਆ, ਪੈਸੇ ਦੀ ਵਜ੍ਹਾ ਨਾਲ ਉਲਝੇਵਾਂ ਪੈ ਸਕਦਾ ਆ, ਤਾਂ ਪੈਸੇ ਦਾ ਲੈਣ ਦੇਣ, ਫਾਈਨਾਂਸ ਦਾ ਕੰਮ ਕਰਨ ਵਾਲਿਆਂ ਨੂੰ ਬਹੁਤ ਸਤਰਕ ਰਹਿ ਕੇ ਕੰਮ ਕਰਨਾ ਚਾਹੀਦਾ। ਜਦੋਂ ਤੱਕ ਸ਼ੁੱਕਰ 8ਵੇਂ ਸਥਾਨ ਵਿੱਚ ਹੋਵੇ, ਉਦੋਂ ਤੱਕ ਤੁਸੀਂ ਖੱਟੀਆਂ ਟੌਫੀਆਂ ਬੱਚਿਆਂ ਨੂੰ ਦਿੰਦੇ ਰਹੋ, ਕਿਉਂਕਿ ਬੁੱਧ ਪਹਿਲਾਂ ਤੋਂ ਹੀ 8ਵੇਂ ਸਥਾਨ 'ਚ ਹੈ, ਜੋ ਤੁਹਾਡੇ 12ਵੇਂ ਖਾਨੇ ਦਾ ਮਾਲਕ ਹੈ, ਨਾਲ ਤੁਹਾਡੇ ਪਰਾਕਰਮ ਸਥਾਨ ਦਾ ਮਾਲਕ ਹੈ। ਕਿਸੇ ਵੀ ਕੰਮ ਨੂੰ ਕੱਲ੍ਹ ਤੇ ਟਾਲਣਾ ਨੁਕਸਾਨ ਕਰਾਏਗਾ। ਥੋੜ੍ਹੇ ਜਿਹੇ ਲੇਜ਼ੀ ਹੋ ਰਹੇ ਹੋ ਤੁਸੀਂ, ਕਰ ਲਾਂਗੇ, ਹੋ ਜਾਏਗਾ, ਰੁਕ ਜਾਓ, ਕੋਈ ਨਾ, ਇਹ ਚੀਜ਼ਾਂ ਕੰਮ ਕਾਰ ਨੂੰ ਨੁਕਸਾਨ ਤਾਂ ਕਰਾਉਣਗੀਆਂ, ਨਾਲ ਪਰਿਵਾਰਕ ਉਲਝੇਵੇਂ ਵੀ ਵਧਾ ਸਕਦੀਆਂ ਨੇ, ਤਾਂ ਗਾਂ ਨੂੰ ਰੋਟੀ ਤੁਸੀਂ ਵੀ ਪਾਉਂਦੇ ਰਹੋ, ਪਾਉਂਦੇ ਹੀ ਰਹਿਣਾ, ਠੀਕ। ਲਿਓ ਯਾਨੀ ਸਿੰਘ ਰਾਸ਼ੀ। ਹੁਣ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਸਿੰਘ ਰਾਸ਼ੀ ਵਾਲਿਆਂ ਦੇ ਲਈ ਮਿੱਤਰ ਤਾਂ ਨਹੀਂ ਹੈ ਸ਼ੁੱਕਰ, ਪਰ ਨਾਲ ਹੀ 10ਵੀਂ ਸਰਕਾਰ ਦਾ ਮਾਲਕ ਜ਼ਰੂਰ ਹੈ, ਜੋ 7ਵੇਂ ਸਥਾਨ 'ਚ ਜਾਏਗਾ, ਅੱਛਾ ਕੰਮ ਕਰੇਗਾ ਇੱਥੇ ਬੈਠ ਕੇ। ਸੱਤਵੇਂ ਸ਼ੁੱਕਰ, ਇੱਕ ਤਾਂ ਤੁਸੀਂ ਗੱਡੀ ਲੈਣ ਬਾਰੇ ਸੋਚ ਰਹੇ ਸੀ, ਗੱਡੀ ਲੈ ਲਓ। ਦੂਜੀ ਗੱਲ ਇਹ ਆ ਕਿ ਲਗਜ਼ਰੀ ਚੀਜ਼ਾਂ ਤੇ ਖਰਚ ਹੋਣਗੇ। ਤੀਜੀ ਗੱਲ ਇਹ ਆ ਕਿ ਪਰਸਨੈਲਿਟੀ 'ਚ ਨਿਖਾਰ ਆਏਗਾ। ਚੌਥੀ ਗੱਲ ਇਹ ਆ ਕਿ ਸ਼ਾਦੀ ਦੀ ਉਮਰ ਸੀ ਤਾਂ ਕੋਈ ਰਿਸ਼ਤਾ ਆ ਜਾਏਗਾ। ਤੁਹਾਡੇ ਲਈ ਤਾਂ ਚੰਗਾ ਹੀ ਕਰ ਰਿਹਾ, ਭਾਵੇਂ ਮਿੱਤਰ ਨਹੀਂ ਹੈ, ਕਿਉਂਕਿ 10ਵੇਂ ਖਾਨੇ ਦਾ ਮਾਲਕ ਹੈ, 7ਵੇਂ ਸਥਾਨ 'ਚ ਬੈਠਾ ਆ, ਤਾਂ ਇੱਥੇ ਬੈਠ ਕੇ ਸ਼ੁਭ ਫਲ ਤਾਂ ਕਰੇਗਾ ਕਿਉਂਕਿ ਹਿੰਮਤ ਦਾ ਮਾਲਕ ਵੀ ਹੈ। ਬਸ ਇੱਥੇ ਤੁਸੀਂ ਹਿੰਮਤ ਕਰਨੀ ਹੈ, ਕਿਸੇ ਵੀ ਤਰ੍ਹਾਂ ਨਾਲ ਆਪਣੀ ਮਨ ਦੀ ਚੰਚਲਤਾ ਤੇ ਕੰਟਰੋਲ ਰੱਖਣਾ ਆ, ਤਾਂ ਸਮਝੋ ਸ਼ੁੱਕਰ 7ਵੇਂ ਸਥਾਨ 'ਚ ਸ਼ੁਭ ਫਲ ਦੇਣ ਵਾਲਾ ਹੈ। ਵਰਗੋ ਜਾਨੀ ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਵਾਲਿਆਂ ਦੇ 6ਵੇਂ ਸਥਾਨ 'ਚ ਗਿਆ ਸ਼ੁੱਕਰ, ਥੋੜੀ ਜਿਹੀ ਜੀਵਨ ਸਾਥੀ ਦੀ ਸਿਹਤ ਖਰਾਬ, ਥੋੜੇ ਹਸਪਤਾਲਾਂ ਦੇ ਚੱਕਰ, ਵਜ੍ਹਾ ਕੋਈ ਵੀ ਹੋਵੇ ਲੱਗ ਜਾਣਗੇ। ਬੁੱਧ ਤੁਹਾਡਾ ਮਿੱਤਰ ਹੈ, ਧਨ ਸਥਾਨ ਦਾ ਮਾਲਕ ਸ਼ੁੱਕਰ ਹੈ, ਜੋ 6ਵੇਂ ਸਥਾਨ 'ਚ ਗਿਆ। ਮਾਤਾ ਦੀ ਸਿਹਤ ਥੋੜੀ ਜਿਹੀ ਖਰਾਬ ਰਹਿ ਸਕਦੀ ਹੈ, ਪਰ ਇੱਥੇ ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਇਤਰ ਦੀ ਸ਼ੀਸ਼ੀ ਤੁਸੀਂ ਆਪਣੇ ਕੋਲ ਰੱਖਣੀ ਹੈ, ਠੀਕ। ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਬੁੱਧ ਕੱਪੜਾ ਆ, ਵਾਈਟ ਕਰੀਮ ਕਲਰ ਦਾ ਕੱਪੜਾ, ਉੱਤੇ ਇਤਰ ਛਿੜਕ ਕੇ ਉਹਨੂੰ ਆਪਣੀ ਜੇਬ 'ਚ ਪਾ ਕੇ ਜਾਓ, ਲੈ ਨਾਲ ਹੀ ਕੋਈ ਨਾ ਕੋਈ ਪਰੇਸ਼ਾਨੀ ਦਾ ਹੱਲ ਵੀ ਮਿਲੇਗਾ ਤੇ ਕੰਮ ਵੀ ਹੋ ਜਾਏਗਾ। ਬੁੱਧ ਸ਼ੁੱਕਰ ਦਾ ਯੋਗ, ਧਨ ਦਾ ਕਿਸਮਤ ਦਾ ਮਾਲਕ ਸ਼ੁੱਕਰ ਤੇ ਬੁੱਧ ਤੁਹਾਡੇ ਲਗਨ ਦਾ ਮਾਲਕ ਤੁਹਾਨੂੰ ਤਰੱਕੀਆਂ ਵੀ ਦੇਵੇਗਾ ਤੇ ਆਈਡੀਆਜ਼ ਦੇ ਉੱਤੇ ਵਰਕ ਕਰਨ ਦੇ ਲਈ ਰਿਜ਼ਲਟ ਵੀ ਚੰਗਾ ਦੇਵੇਗਾ, ਠੀਕ। ਅਗਲੀ ਰਾਸ਼ੀ ਲਿਬਰਾ ਯਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਰਹਿਣਗੇ ਜੀ, ਤੁਹਾਡੇ ਲਗਨ ਦਾ ਮਾਲਕ ਸ਼ੁੱਕਰ, ਸ਼ੁੱਕਰ ਗਿਆ ਪੰਜਵੇਂ ਸਥਾਨ ਵਿੱਚ। ਪਹਿਲਾਂ ਸੂਰਜ ਨਾਲ ਸੀ, ਹੁਣ ਸੰਗਰਾਂਦ ਤੱਕ ਤਾਂ ਆਰਾਮ ਨਾਲ ਰਿਲੈਕਸ ਮਿਲੇਗੀ ਤੁਹਾਨੂੰ। ਜਦੋਂ ਤੱਕ ਸੂਰਜ ਰਾਹੂ ਦਾ ਯੋਗ ਨਹੀਂ ਬਣਦਾ, ਉਦੋਂ ਤੱਕ ਤੁਸੀਂ ਇੱਕ ਤਾਂ ਪ੍ਰੇਮ ਸੰਬੰਧਾਂ ਲਈ ਚੰਗਾ, ਦੂਜਾ ਜੀਵਨ ਸਾਥੀ ਦੀ ਸਿਹਤ ਲਈ ਚੰਗਾ, ਤੀਜਾ ਪੜ੍ਹਾਈ ਲਈ ਚੰਗਾ ਕੋਈ ਨਹੀਂ ਹੈ। ਸ਼ੁੱਕਰ ਮਨ ਨੂੰ ਭਟਕਾ ਦਿੰਦਾ, ਇਸ ਕਰਕੇ ਮਨ ਨੂੰ ਸਟੇਬਲ ਕਰਕੇ, ਮੋਬਾਈਲ ਤੋਂ ਦੂਰੀ ਬਣਾ ਕੇ ਪੜ੍ਹਾਈ ਨੂੰ ਦਿੱਤਾ ਟਾਈਮ ਹੀ, ਵਕਤ ਹੀ ਕੰਮ ਆਏਗਾ, ਨਹੀਂ ਤਾਂ ਕੋਈ ਨਹੀਂ, ਹੋ ਜਾਏਗਾ। ਉਹੀ ਗੱਲ, ਖਾਓ ਪੀਓ ਐਸ਼ ਕਰੋ ਮਿੱਤਰੋ ਵਾਲੀ। ਥੋੜੀ ਤੁਲਾ ਲਗਨ ਤੇ ਤੁਲਾ ਰਾਸ਼ੀ ਵਾਲਿਆਂ ਦੀ ਵੈਸੇ ਵੀ ਨੇਚਰ ਥੋੜੀ ਇਦਾਂ ਦੀ ਹੁੰਦੀ ਆ, ਤਾਂ ਇੱਥੇ ਤੁਸੀਂ ਥੋੜਾ ਜਿਹਾ ਇਹ ਵੀ ਧਿਆਨ ਰੱਖਣਾ ਆ ਕਿ ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਚੱਲਦੇ ਪਾਣੀ ਦੇ ਵਿੱਚ ਕਦੇ-ਕਦੇ ਚਿੱਟੇ ਚੌਲ, ਦੁੱਧ ਦਾ ਛਿੱਟਾ ਮਾਰ ਕੇ ਜਲ ਪ੍ਰਵਾਹ ਕਰਦੇ ਰਹਿਣਾ ਆ ਤੇ ਸ਼ੁੱਕਰ 5 ਦੇ ਲਈ ਸ਼ੁਭ ਸ਼ੁਭਤਾ ਬੋਲਣਾ ਹੀ ਆ, ਨਾਲ ਕਿਸੇ ਨਾਲ ਵੀ ਬਹਿਸਬਾਜ਼ੀ ਕਰਨ ਤੋਂ ਬਚਣਾ ਆ, ਤਾਂ ਸ਼ੁੱਕਰ ਹੋਰ ਵੀ ਸ਼ੁਭ ਫਲ ਦੇਗਾ, ਠੀਕ। ਮਿਊਜ਼ਿਕ ਸੁਣਨਾ ਉਸ ਤੋਂ ਵੀ ਵਧੀਆ। ਸਕਾਰਪੀਓ ਯਾਨੀ ਬ੍ਰਿਸ਼ਚਿਕ ਰਾਸ਼ੀ। ਬ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਜੋ ਤੁਹਾਡੀ ਰਾਸ਼ੀ ਤੋਂ ਚੌਥੇ ਗਿਆ ਸ਼ੁੱਕਰ, ਇੱਥੇ ਹੋਰ ਵੀ ਅੱਛਾ। ਚੌਥੇ ਸ਼ੁੱਕਰ ਸ਼ਨੀ ਦੇ ਘਰ ਚ ਮਾਂ ਲਈ ਬਹੁਤ ਅੱਛਾ, ਮਾਂ ਦੀ ਪਰਸਨੈਲਿਟੀ ਲਈ ਅੱਛਾ, ਫੰਕਸ਼ਨ ਅਟੈਂਡ ਕਰਨ ਲਈ ਚੰਗਾ। ਤੁਸੀਂ ਕਿਤੇ ਫੰਕਸ਼ਨ ਅਟੈਂਡ ਕਰ ਸਕਦੇ ਹੋ, ਸ਼ਾਪਿੰਗ ਕਰ ਸਕਦੇ ਹੋ, ਕੱਪੜਿਆਂ ਦੀ ਸ਼ਾਪਿੰਗ, ਔਰ ਕਿਤੇ ਘੁੰਮਣ ਫਿਰਨ ਦਾ ਮਨ ਜ਼ਰੂਰ ਕਰੇਗਾ ਕਿ ਕਿਤੇ ਯਾਤਰਾ ਕੀਤੀ ਜਾਵੇ, ਕਿਤੇ ਘੁੰਮ ਫਿਰ ਆਇਆ ਜਾਵੇ।
ਕਿਤੇ ਘਰ ਤੋਂ ਦੂਰ ਜਾ ਕੇ ਕੁਝ ਇੰਜੋਏ ਕੀਤਾ ਜਾਵੇ। ਠੀਕ ਹੈ, ਫੈਮਿਲੀ ਨਾਲ ਜਾਓ, ਬਹੁਤ ਅੱਛਾ ਟਾਈਮ ਆ, ਬਹੁਤ ਵਧੀਆ ਆ। ਸ਼ੁੱਕਰ ਬੁੱਧ ਦੀ ਯੁਤੀ, ਬੁੱਧ ਭਾਵੇਂ ਅਸ਼ਟਮੇਸ਼ ਆ, ਥੋੜੀ ਸਕਿਨ ਪ੍ਰੋਬਲਮ ਤੰਗ ਕਰੇਗੀ, ਤਾਂ ਉਹਦੇ ਲਈ ਦਹੀਂ ਮਲ ਕੇ ਨਹਾਉਣਾ ਆ। ਦੂਜੀ ਗੱਲ, ਸ਼ੁੱਕਰ ਕਿਉਂਕਿ ਤੁਹਾਡੇ 12ਵੇਂ ਖਾਨੇ ਦਾ ਮਾਲਕ ਆ, ਜਿਹੜੀ ਚੀਜ਼ ਦੀ ਜ਼ਰੂਰਤ ਨਹੀਂ ਉੱਥੇ ਪੈਸਾ ਨਹੀਂ ਲਾਉਣਾ, ਜਿਹੜੀ ਚੀਜ਼ ਦੀ ਜ਼ਰੂਰਤ ਨਹੀਂ ਉਹਦੇ ਤੇ ਇਨਵੈਸਟਮੈਂਟ ਨਹੀਂ ਕਰਨੀ। ਓਕੇ, ਯਾਨੀ ਜ਼ਿਆਦਾ ਖਰਚੇ ਤੁਹਾਡੇ ਆਰਥਿਕ ਸਥਿਤੀ ਨੂੰ ਡਾਵਾਂਡੋਲ ਕਰ ਸਕਦੇ ਆ, ਇੱਥੇ ਇਹ ਗੱਲ ਧਿਆਨ ਰੱਖਣੀ ਆ। ਤੇ ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਸਭ ਤੋਂ ਵਧੀਆ ਕੀ ਆ ਕਿ ਆਪਣੇ ਘਰ ਵਿੱਚ ਥੋੜਾ ਕਪੂਰ ਦੀ ਟਿੱਕੀਆਂ ਰੱਖੋ, ਸਾਊਥ ਈਸਟ 'ਚ ਰੱਖ ਲਓ, ਚਾਹੇ ਕਿਤੇ ਵੀ ਰੱਖੋ, ਜਲਾਉਣਾ ਨਹੀਂ ਆ ਕਪੂਰ, ਮੰਗਲ ਹੈ, ਅੱਗ ਨਹੀਂ ਲਾਉਣੀ ਆਪਾਂ, ਠੀਕ ਆ। ਸੈਜੀਟੇਰੀਅਸ ਯਾਨੀ ਧਨੂ ਰਾਸ਼ੀ। ਧਨੂ ਰਾਸ਼ੀ ਵਾਲਿਆਂ ਦੇ ਲਈ ਇਨਕਮ ਦਾ ਮਾਲਕ ਆ ਸ਼ੁੱਕਰ ਔਰ ਨਾਲ ਛੇਵੇਂ ਖਾਨੇ ਦਾ ਮਾਲਕ ਵੀ ਆ, ਜੋ ਗਿਆ ਤੀਜੇ ਖਾਨੇ 'ਚ ਪਰਾਕਰਮ ਸਥਾਨ 'ਚ। ਔਰ ਪਰਾਕਰਮ ਸਥਾਨ 'ਚ ਬੈਠਾ ਸ਼ੁੱਕਰ ਇੱਥੇ ਕਿਉਂਕਿ ਇਨਕਮ ਦਾ ਮਾਲਕ ਹੈ, ਤਾਂ ਭਾਈ ਭੈਣ ਨਾਲ ਇਨਕਮ ਨੂੰ ਲੈ ਕੇ, ਪੈਸੇ ਨੂੰ ਲੈ ਕੇ ਕੋਈ ਲੜਾਈ ਝਗੜਾ ਖੜਾ ਹੋ ਸਕਦਾ ਹੈ। ਤਾਂ ਇੱਥੇ ਸਹਿਜਤਾ ਨਾਲ ਬੜੇ ਸੋਚ ਸਮਝ ਕੇ ਹਰ ਤਰ੍ਹਾਂ ਦਾ ਕੀਤਾ ਕੰਮ ਤੁਹਾਨੂੰ ਰਿਲੈਕਸ ਦਵਾਏਗਾ। ਦੂਜੀ ਗੱਲ, ਬੁੱਧ ਭੈਣ ਆ ਤੇ ਸ਼ੁੱਕਰ ਔਰਤ ਆ, ਆਪਣੀ ਭੈਣ ਆਪਣੇ ਜੀਵਨ ਸਾਥੀ ਨਾਲ ਸਲਾਹ ਕਰਕੇ ਚੱਲਣਾ ਮੰਨ ਲਓ ਹੋਰ ਜ਼ਿਆਦਾ ਵਧੀਆ ਤੇ ਹਰ ਤਰ੍ਹਾਂ ਦੇ ਨੁਕਸਾਨ ਤੋਂ ਬਚਾ ਸਕਦਾ। ਤੀਜੀ ਗੱਲ ਸਭ ਤੋਂ ਜ਼ਰੂਰੀ, ਕਿਸੇ ਮਜ਼ਦੂਰ ਨੂੰ ਖਾਣਾ ਖਿਲਾਣਾ, ਕਿਸੇ ਔਰਤ ਦੀ ਮਦਦ ਕਰਨਾ ਸ਼ੁੱਕਰ ਦੀ ਐਨਰਜੀ ਨੂੰ ਵਧਾਏਗਾ। ਇਸ ਟਾਈਮ ਤੇ ਤੁਹਾਨੂੰ ਕੋਈ ਨੁਕਸਾਨ ਨਾ ਹੋਵੇ, ਧੋਖਾ ਨਾ ਹੋਵੇ, ਤਾਂ ਇੱਕ ਦੋ ਉਪਾਅ ਕਰਦੇ ਰਹਿਣਾ। ਅਗਲੀ ਰਾਸ਼ੀ ਕੈਪਰੀਕੌਨ ਯਾਨੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਦੇ ਲਈ 1 ਮਾਰਚ ਤੱਕ ਵਧੀਆ, ਸ਼ੁੱਕਰ ਦੂਜੇ ਆਇਆ, ਅੱਛਾ ਹੋਇਆ। ਧਨ, ਬਿਜ਼ਨਸ, ਵਪਾਰ ਚ ਵਾਧੇ ਲਈ, ਕੰਮਕਾਰ ਲਈ, ਪੈਸੇ ਲਈ ਬਹੁਤ ਵਧੀਆ, ਪਰਸਨੈਲਿਟੀ ਲਈ ਬਹੁਤ ਅੱਛਾ, ਔਲਾਦ ਪ੍ਰਾਪਤੀ ਲਈ ਅੱਛਾ। ਬਈ ਤੁਹਾਡੇ ਦੇਖਿਆ ਜਾਵੇ ਤਾਂ ਮਕਰ ਰਾਸ਼ੀ ਤੇ ਮਕਰ ਲਗਨ ਵਾਲਿਆਂ ਦੇ ਲਈ ਤਕਰੀਬਨ ਇਹ ਤੁਹਾਡੇ 10ਵੇਂ ਖਾਨੇ ਦਾ ਮਾਲਕ ਆ, ਹਨਾ, ਤੇ ਦੂਜੇ ਸਥਾਨ 'ਚ ਜਾਏਗਾ ਤਾਂ ਵਧੀਆ ਹੀ ਕੰਮ ਕਰੇਗਾ, ਧਨ ਸਥਾਨ 'ਚ ਬੈਠੇਗਾ। ਮਕਰ ਲਗਨ ਤੇ ਮਕਰ ਰਾਸ਼ੀ ਵਾਲਿਆਂ ਲਈ ਜਦੋਂ ਤੱਕ ਸੂਰਜ ਦੂਜੇ ਨਹੀਂ ਆਉਂਦਾ, ਨਵੇਂ ਕੰਮ ਨੂੰ ਹੱਥ ਪਾਉਣ ਤੇ ਸਕਸੈਸ ਮਿਲਣ ਵਾਲੀ ਆ। ਨਾਲ ਹੀ ਰੁਕੇ ਹੋਏ ਕੰਮ ਵੀ ਹੋ ਜਾਣਗੇ ਤੇ ਕਿਤੇ ਨਾ ਕਿਤੇ ਸੈਟਲਮੈਂਟ ਤੁਹਾਡੀ ਚੰਗੀ ਹੋ ਜਾਣੀ ਆ। ਕੋਈ ਜ਼ਿਆਦਾ ਉਪਾਅ ਕਰਨ ਦੀ ਜ਼ਰੂਰਤ ਨਹੀਂ ਹੈ, ਬਸ ਗਾਂ ਨੂੰ ਜਾਂ ਲੰਗਰ 'ਚ ਆਲੂ ਦੇ ਸਕਦੇ ਹੋ। ਗਾਂ ਨੂੰ ਆਲੂ ਖਿਲਾਉਣ ਦਾ ਫਾਇਦਾ ਨਹੀਂ ਹੈ, ਲੰਗਰ 'ਚ ਦੇ ਦਿਓ। ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਦੇ ਲਈ ਸ਼ੁੱਕਰ ਲਗਨ ਚ ਆਏਗਾ। ਲੈ, ਲਗਨ ਚ ਸ਼ੁੱਕਰ ਆਵੇ ਤੇ ਪਰਸਨੈਲਿਟੀ ਨਾ ਹੋਵੇ, ਅੱਛੀ ਹੋ ਜਾਣੀ ਹੈ ਜੀ। ਫਿਟਨੈਸ ਵੱਲ ਧਿਆਨ ਤੇ ਨਾਲ ਤੁਸੀਂ ਯੋਗਾ ਵਗੈਰਾ ਕਰ ਰਹੇ ਹੋ ਜਾਂ ਸੈਰ ਕਰ ਰਹੇ ਹੋ ਤਾਂ ਹੋਰ ਜ਼ਿਆਦਾ ਪਰਸਨੈਲਿਟੀ ਕਰ, ਲੋਕ ਪੁੱਛਣਗੇ ਤੇ ਵਾਹ, ਕੀ ਖਾਂਦੇ ਹੋ ਤੇ ਕੀ ਲਾਉਂਦੇ ਹੋ। ਹਾਂ, ਇਦਾਂ ਦਾ ਹੁੰਦਾ ਸ਼ੁੱਕਰ ਲਗਨ ਵਿੱਚ, ਬੜੀ ਵਧੀਆ ਪਰਸਨੈਲਿਟੀ ਦਿੰਦਾ ਆ। ਤੇ ਸ਼ੁੱਕਰ ਬੁੱਧ ਦੀ ਯੁਤੀ ਤਾਂ ਵੈਸੇ ਹੀ ਤੁਹਾਡੇ ਕੌਨਫੀਡੈਂਸ ਨੂੰ ਵਧਾਉਣ ਵਾਲੀ ਆ। ਸ਼ਨੀ ਪਹਿਲਾਂ ਤੋਂ ਹੀ ਤੁਹਾਡੇ ਦੂਸਰੇ ਸਥਾਨ 'ਚ ਆ ਤੇ ਸ਼ਨੀ ਸ਼ੁੱਕਰ ਦਾ ਮਿੱਤਰ ਆ, ਤੇ ਇਸ ਤੋਂ ਬਾਅਦ ਸ਼ੁੱਕਰ ਨੇ ਉੱਚ ਦਾ ਹੋ ਜਾਣਾ ਆ, ਤਾਂ ਮੰਨ ਲਓ ਬਹੁਤ ਹੀ ਵਧੀਆ ਚੰਗਾ। ਸ਼ੁੱਕਰ ਰਾਹੂ ਦਾ ਯੋਗ ਲਗਨ 'ਚ ਬਣੇਗਾ। ਖੂਬ ਸਾਰਾ ਪਰਫਿਊਮ, ਵੈਲ ਡਰੈਸਡ ਰਹਿਣਾ ਤੁਹਾਡੇ ਲਈ ਵਧੀਆ, ਮਿਊਜ਼ਿਕ ਸੁਣਨਾ ਵੀ ਵਧੀਆ। ਕੋਸ਼ਿਸ਼ ਕਰਨੀ ਹੈ ਕਿਸੇ ਵਿਆਹੁਤਾ ਔਰਤ ਨੂੰ ਤੁਸੀਂ ਸ਼ੁੱਕਰ ਯਾਨੀ ਪਰਫਿਊਮ ਵਗੈਰਾ ਜਾਂ ਤੁਸੀਂ ਮੇਕਅਪ ਦਾ ਸਮਾਨ ਗਿਫਟ ਕਰ ਸਕਦੇ ਹੋ, ਆਪਣੇ ਰਿਸ਼ਤੇਦਾਰਾਂ 'ਚ ਵੀ ਕਰ ਸਕਦੇ ਹੋ, ਭੈਣ ਨੂੰ, ਭੂਆ ਨੂੰ। ਭੈਣ ਬੁੱਧ ਹੈ ਤੇ ਭੂਆ ਵੀ ਬੁੱਧ ਹੀ ਆ, ਤੇ ਨਾਲ ਦੇਖਿਆ ਜਾਵੇ ਤਾਂ ਭਾਬੀ ਜੋ ਹੈ ਉਹ ਵੀ ਸ਼ੁੱਕਰ ਹੀ ਹੈ, ਸ਼ੁੱਕਰ ਮੰਗਲ ਹੈ, ਤਾਂ ਵਧੀਆ ਰਹੂਗਾ। ਠੀਕ, ਵਧੀਆ ਜਾਣ ਵਾਲਾ ਤੁਹਾਡੇ ਲਗਨ 'ਚ ਸ਼ੁੱਕਰ, ਬਸ ਗੁੜ ਦਾ ਸੇਵਨ ਨਹੀਂ ਕਰਨਾ ਸੂਰਜ 12 ਕਰਕੇ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਇੱਕ ਗ੍ਰਹਿ ਸ਼ੁੱਕਰ ਹੀ ਹੈ ਜਿਹੜਾ 12ਵੇਂ ਸਥਾਨ 'ਚ ਜਾ ਕੇ ਵਧੀਆ ਫਲ ਕਰਦਾ, ਨਹੀਂ ਤਾਂ 12ਵੇਂ ਜਾ ਕੇ ਹਰ ਗ੍ਰਹਿ ਤਕਰੀਬਨ ਖਰਚਾ ਹੀ ਵਧਾਉਂਦਾ, ਦਿਮਾਗੀ ਟੈਨਸ਼ਨ ਹੀ ਦਿੰਦਾ। ਹੁਣ ਸ਼ੁੱਕਰ ਤੁਹਾਡਾ ਅਸ਼ਟਮੇਸ਼ 12ਵੇਂ ਜਾਏਗਾ, ਥੋੜ੍ਹੀਆਂ ਅੱਖਾਂ ਚੈੱਕ ਕਰਾਉਣੀਆਂ ਰਹਿਣੀਆਂ, ਅੱਖਾਂ 'ਚ ਉਲਝੇਵੇਂ ਜਿਹੇ, ਅੱਖਾਂ ਦੀ ਐਨਰਜੀ ਤੁਹਾਨੂੰ ਲੱਗੇਗਾ ਕਿ ਚੈੱਕ ਕਰਾ ਲਾਂ, ਜਾਣੀ ਨਿਗਾਹ ਹੀ ਘੱਟ ਰਹੀ ਆ, ਬਸ ਇੱਦਾਂ ਦੀ ਥੋੜ੍ਹੀ ਸੋਚ ਸ਼ੁੱਕਰ 12 ਤੁਹਾਨੂੰ ਦੇ ਰਿਹਾ ਆ। ਤੇ ਸ਼ੁੱਕਰ 12 ਦੇ ਲਈ ਤੁਸੀਂ ਕਪੂਰ ਦੀ ਟਿੱਕੀ ਆਪਣੇ ਕੋਲ ਆਪਣੇ ਪਰਸ 'ਚ ਰੱਖ ਲੈਣੀ ਆ, ਐਨਰਜੀ ਵਧੀਆ ਰਹੂਗੀ। ਤੇ ਨਾਲ ਗਾਂ ਨੂੰ ਰੋਟੀ ਪਾਉਂਦੇ ਰਹਿਣਾ ਆ। ਚੱਲਦੇ ਪਾਣੀ ਵਿੱਚ ਸਫੇਦ ਜਵਾਰ ਮਿਲ ਜਾਂਦੀ ਹੈ, ਛੋਟੇ ਛੋਟੇ ਬੀ ਹੁੰਦੇ ਆ ਜਵਾਰ ਦੇ ਜਿਹੜੇ ਬੀ ਵਾਲੇ, ਤਾਂ ਉਹ ਕਿਸੇ ਧਾਰਮਿਕ ਸਥਾਨ ਤੇ ਵੀ ਰੱਖ ਸਕਦੇ ਹੋ, ਚੱਲਦੇ ਪਾਣੀ 'ਚ ਜਲ ਪ੍ਰਵਾਹ ਵੀ ਕਰ ਸਕਦੇ ਹੋ, ਗਾਂ ਨੂੰ ਵੀ ਖਿਲਾ ਸਕਦੇ ਹੋ, ਗਊਸ਼ਾਲਾ ਹਰਾ ਚਾਰਾ ਵੀ ਦੇ ਸਕਦੇ ਹੋ, ਤਾਂ ਵੀ ਸ਼ੁੱਕਰ 12 ਦਾ ਸ਼ੁਭ ਫਲ ਮਿਲ ਜਾਂਦਾ ਆ। ਤੁਹਾਡੇ ਲਈ ਵੀ ਸ਼ੁੱਕਰ 12 ਕੋਈ ਨੁਕਸਾਨ ਨਹੀਂ ਕਰਨ ਵਾਲਾ, ਵਿਦੇਸ਼ ਯਾਤਰਾ ਲਈ ਵੀ ਸ਼ੁਭ ਫਲ ਦੇਗਾ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਸ਼ੁੱਕਰ 12, ਸੌਰੀ, ਸ਼ੁੱਕਰ ਦਾ ਰਾਸ਼ੀਪਰੀਵਰਤਨ ਜੋ 11 ਨੰਬਰ ਦੀ ਰਾਸ਼ੀ ਬੁੱਧ ਤੇ ਰਾਹੂ ਤੇ ਸ਼ੁੱਕਰ ਰਾਹੂ ਦਾ ਯੋਗ ਬਣੇਗਾ, ਇਹਦਾ ਕੀ ਪ੍ਰਭਾਵ ਪਵੇਗਾ 12 ਰਾਸ਼ੀਆਂ ਲਈ। ਹੁਣ ਸੁਣੋ 12 ਰਾਸ਼ੀਆਂ ਵਾਲੇ ਕੀ ਉਪਾਅ ਕਰ ਸਕਦੇ ਆ, ਧਿਆਨ ਨਾਲ ਸੁਣੋ। ਹੁਣ ਸ਼ੁੱਕਰ ਰਾਹੂ ਦਾ ਯੋਗ ਹੈ, ਬੁੱਧ ਰਾਹੂ ਦਾ ਯੋਗ ਹੈ। ਰਾਹੂ ਹਰ ਚੀਜ਼ ਨੂੰ ਅਪ ਕਰਦਾ ਹੈ, ਤਾਂ ਇਸ ਕਰਕੇ 11 ਨੰਬਰ ਦੀ ਰਾਸ਼ੀ ਚ ਸ਼ਨੀ ਦੀ ਰਾਸ਼ੀ, ਤਾਂ ਇਨਡਾਇਰੈਕਟ ਵੇ ਨਾਲ ਸ਼ਨੀ, ਸ਼ੁੱਕਰ, ਰਾਹੂ ਸਭ ਦਾ ਯੋਗ ਬਣੇਗਾ, ਹਨਾ। ਤਾਂ ਇਹਨਾਂ ਦੀ ਜੋ ਚੌਕੜੀ ਹੈ, ਤਾਂ ਇਹਦੇ ਹਿਸਾਬ ਦੇ ਨਾਲ ਦੁਨੀਆਦਾਰੀ ਦੇ ਵਿੱਚ ਜਿਨ੍ਹਾਂ ਦੇ ਵੀ ਸ਼ੁੱਕਰ ਤੋਂ ਰਾਹੂ ਦੀ ਕ੍ਰੋਸਿੰਗ ਜਾਂ ਸੂਰਜ ਨਹੀਂ ਹੈਗਾ ਇਸ ਜਗ੍ਹਾ ਤੇ, ਤਾਂ 11 ਨੰਬਰ ਦੀ ਰਾਸ਼ੀ ਸ਼ਨੀ ਦੀ ਹੋਈ ਤਾਂ ਤੁਸੀਂ 11 ਰੂੰ ਦੀਆਂ ਬੱਤੀਆਂ, 11 ਕਪੂਰ ਦੀਆਂ ਟਿੱਕੀਆਂ, ਅਗਰ ਤੁਹਾਨੂੰ ਲੱਗੇ ਕਿ ਕੱਲ੍ਹ ਤੋਂ ਬਾਅਦ ਕੋਈ ਪਰੇਸ਼ਾਨੀ ਸ਼ੁੱਕਰ ਦੀ ਵਜ੍ਹਾ ਨਾਲ ਆ ਰਹੀ ਹੈ, ਤਾਂ ਇਹ ਤੁਸੀਂ 11 ਰੂੰ ਦੀਆਂ ਬੱਤੀਆਂ, 11 ਕਪੂਰ ਦੀਆਂ ਟਿੱਕੀਆਂ ਤੇ ਨਾਲ ਬੁੱਧ ਦੇ ਲਈ ਤੁਸੀਂ ਲੈ ਸਕਦੇ ਹੋ ਥੋੜ੍ਹੀ ਹਰੀ ਮੂੰਗੀ ਜਾਂ 11 ਹਰੀਆਂ ਇਲਾਇਚੀਆਂ, ਇਹ ਤੁਸੀਂ ਧਾਰਮਿਕ ਸਥਾਨ ਤੇ ਰੱਖ ਦੇਣੀਆਂ ਨੇ ਅਗਰ ਪਰੇਸ਼ਾਨੀ ਆਵੇ ਤਾਂ। ਇਹ ਉਪਾਅ ਤੁਸੀਂ ਕਰ ਸਕਦੇ ਹੋ, ਨਹੀਂ ਤਾਂ ਖੂਬ ਸਾਰਾ ਪਰਫਿਊਮ ਲਾਓ, ਵੈਲ ਡਰੈਸਡ ਰਹੋ। ਸੌਣ ਤੋਂ ਪਹਿਲਾਂ ਰਾਤ ਦਾ ਟਾਈਮ ਸ਼ਨੀ ਦਾ ਆ, ਸ਼ਨੀ ਦੇ ਘਰ 'ਚ ਸ਼ੁੱਕਰ ਗਿਆ, ਦੋ ਗਾਣੇ ਸੁਣ ਕੇ ਸੋਵੋ, ਰਿਲੈਕਸ ਮਿਲੇਗੀ, ਫਰੈਸ਼ ਉੱਠੋਗੇ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।